ਕੀ ਕਰਾਂ, ਅਜੇ ਤਾਂ ਟੀਪਨ ਵੀ ਮੈਂ ਤਾਂ ਉੱਥੇ ਹੀ ਭੁੱਲ ਆਈ, ਚੱਕਣੀ ਭੁੱਲ ਗਈ, ਉੱਥੇ ਹੀ ਰਹਿ ਗਿਆ ਮੇਜ਼ ਤੇ। ਕੀ ਕਰਾਂ, ਉਹ ਤਾਂ ਤਾਂ ਰਹਿ ਗਿਆ ਜੋ ਭੈਣ ਦਾ ਫੋਨ ਆ ਗਿਆ, ਉਹ ਗੱਲਾਂ ਕਰਨ ਲੱਗ ਗਈ, ਬਸ ਉਹਦੀਆਂ ਗੱਲਾਂ ਗੱਲਾਂ 'ਚ ਹੀ ਉੱਥੋਂ ਅੰਦਰੋਂ ਤੁਰੇ ਤੇ ਟੀਪਨ ਉੱਥੇ ਹੀ ਛੱਡ ਆਈ।
ਪਤਾ ਨਹੀਂ ਕੀ ਕੱਲੀ ਬੋਲਦੀ ਆਉਂਦੀ ਐ। ਉਹ ਕੀ ਬੁੜਬੁੜ ਜੇ ਕਰਦੀ ਆਉਂਦੀ ਐ ਤੂੰ?
ਉਹ ਬੋਲਣਾ ਕੀ ਐ, ਬੋਲਦੀ ਸੀ ਮੈਂ ਤਾਂ, ਮੈਂ ਟੀਪਨ ਉੱਥੇ ਹੀ ਰਹਿ ਗਿਆ ਸਕੂਲ 'ਚ।
ਟਿਫਨ ਭੁੱਲੇ ਰੋਟੀਆਂ ਵਾਲਾ?
ਹਾਂ, ਉਹ ਤਾਂ
ਖੇਤਾਂ 'ਚ ਅਸੀਂ ਆਏ ਭਾਂਡੇ ਭੁੱਲ ਗਏ, ਫਿਰ ਸਾਰੇ ਅਸੀਂ ਭਾਂਡੇ ਗਵਾਨ ਤੇ ਅੱਜ ਨੂੰ।
ਉਹ ਗਮਾਚ ਦਾ ਕਿੱਦਣ ਐ, ਦੋ ਦਿਨਾਂ ਨੂੰ ਚੱਕ ਲਿਆਉਂਗੀ, ਆਹੀ ਐ ਹੋਲੀ ਕਰਕੇ ਛੁੱਟੀ ਆ ਗਈ ਇੱਕ ਸੋਮਵਾਰ ਦੀ, ਕੱਲ ਨੂੰ ਐਤਵਾਰ ਦੀ ਛੁੱਟੀ ਐ।
ਉਹ ਫਿਰ ਭੁੱਲੇ ਹੀ ਨਾ ਭੁੱਲੇ ਹੀ, ਫਿਰ ਉਹ ਘਰੇ ਕੋਈ ਕੰਮ ਕਰ ਲੈ ਕਿ ਹੁਣ ਤੂੰ ਇੱਥੇ ਖੜੀ ਰਹੇਂਗੀ?
ਲੈ ਤੁਰੀ ਤਾਂ ਆਈ ਆਂ, ਤੈਨੂੰ ਆਉਣ ਸਾਰੇ ਕੰਮ ਦੀ ਹੋ ਗਈ, ਕੋਈ ਐ ਨਹੀਂ ਵੀ ਲੈ ਮੈਂ ਪਾਣੀ ਫੜਾ ਦਿਆਂ ਜਾਂ ਮੈਂ ਚਾਹ ਕਰ ਲਾਂ, ਕਰ ਲੈ ਕੰਮ। ਕਿਉਂ ਕੰਮ ਨੂੰ ਤੁਸੀਂ ਐ ਤਾਂ ਹੈਗੇ ਦੋ।
ਨਾ ਪਾਣੀ ਚਾਹ ਨੂੰ ਕਿਹੜਾ ਕੋਈ ਤੇਰੇ ਉਸ ਤੇ ਕੋਈ ਜ਼ੋਰ ਲੱਗਿਆ ਹੈਗਾ? ਵਿਹਲੀ ਬੈਠੀ ਰਹੀ ਐ।
ਐ ਕਰ, ਆ ਫੜ ਪਰਸ, ਤੂੰ ਵਗ ਜਾ ਕਰ ਕੱਲ ਤੋਂ, ਤੂੰ ਪੜਾਇਆ ਕਰ ਉੱਥੇ, ਤੈਨੂੰ ਪਤਾ ਲੱਗ ਜੂ। ਇੱਕ ਦਿਨ ਜਾ ਕੇ ਦੇਖ ਲੈ ਵੀ ਉੱਥੇ ਵਿਹਲਾ ਬਹਿਣਾ ਕਿ ਉੱਥੇ ਕੰਮ ਹੁੰਦਾ।
ਮੇਰੀ ਗੱਲ ਸੁਣ ਲੈ।
ਹਾਂ, ਮੈਂ ਦੇਖ ਪਹਿਲਾਂ ਆਖੀ ਹੁੰਦੀ ਹਾਂ, ਮੈਂ ਤੈਨੂੰ ਦੱਸਿਆ ਮੈਨੂੰ ਉਹ ਬੁਲਾਇਆ ਨਾ ਕਰੋ ਬਾਹਲਾ, ਤੇ ਮੈਂ ਤੈਨੂੰ ਐਂ, ਚੱਲ ਮੇਰੇ ਨਾਲ ਆ, ਗੱਲ ਕਰਦੀ ਆ ਮੈਂ ਤੇਰੇ ਨਾਲ, ਤੇ ਉੱਥੇ ਤੱਕ ਚੱਲ ਆ ਚੱਕ ਲੈ ਪਰਸ ਆ ਜਾ।
ਉਹ ਜੇ ਅੱਛਾ, ਮੈਂ ਤੇਰਾ ਪਰਸ ਵੀ ਮੈਂ ਚੱਕ ਕੇ ਲਿਆਇਆ ਕਰੂੰਗਾ ਹੁਣ?
ਹਾਂ ਫਿਰ ਤੈਨੂੰ ਕਹੀ ਐ ਵੀ ਤੂੰ ਵਗ ਜਾ ਕਰ ਪੜਾਉਣ, ਪਰਸ ਲੈ ਜਾ ਕਰ, ਬੁੜੀਆਂ ਵਾਲੇ ਕੰਮ ਕਰ ਲਾ।
ਉਹ ਤੂੰ ਚਾਰ ਚਾਰ ਅੱਖਰ ਪੜ੍ਹੀ ਐ ਨਾ, ਉਹਦੀ ਆਕੜ ਕਰਦੀ ਐ ਤੂੰ।
ਤੇ ਪੜ੍ਹਾ ਦੇ
ਮੈਂ ਪੜਾਂਗਾ। ਉਹ ਮੈਂ ਤੇ ਤੇਰੇ ਨਾਲ ਦੁੱਗਣਾ ਤਿੱਗਣਾ ਕੰਮ ਕਰਦਾ ਖੇਤਾਂ 'ਚ। ਕਿੱਥੇ ਫਿਰਦੀ ਐ ਤੂੰ?
ਦੇਖ ਮੈਨੂੰ ਪਹਿਲਾਂ ਟੈਨਸ਼ਨ ਹੋਈ ਪਈ, ਮੈਨੂੰ ਬਾਹਲਾ ਨਾ ਉਹ ਕਰ, ਮੈਂ ਤਾਂ ਨਾ ਭੈਣ ਦਾ ਫੋਨ ਆਇਆ ਸੀਗਾ।
ਟੈਨਸ਼ਨ ਹੋਈ ਪਈ ਐ?
ਹਾਂ।
ਤੇਰੀ ਭੈਣ ਦਾ ਫੋਨ ਆਇਆ ਸੀ?
ਆ ਉਹਨੇ ਫੋਨ ਕੀਤਾ ਸੀ, ਉਹ ਕਹਿੰਦੀ ਨਾ ਵੀ ਮਾਸੀ ਬਾਹਲੀ ਬਿਮਾਰ ਹੈ ਉਹਦੀ ਸੱਸ, ਤੇ ਆਪਾਂ ਉਹਦਾ ਪਤਾ ਲੈ ਕੇ ਆਉਣਾ, ਆਪਾਂ ਅੱਜ ਵਗ ਚੱਲਦੇ ਆਂ, ਤੜਕੇ ਸਿੱਧੇ ਹਾਂ ਆ ਜਾਂਗੇ, ਤੇ ਫਿਰ ਬੇਬੇ ਜਾਏ ਹੋਊਗੀ, ਬੇਬੇ ਜਾਣ ਨੂੰ ਫਿਰਦੀ ਏ।
ਉਹ ਲੈ ਪਹਿਲਾਂ ਬੇਬੇ ਨੂੰ ਜਾ ਆਉਣ ਦੇ, ਆਪਾਂ ਫੇਰ ਵਗ ਜਾਂਗੇ।
ਲੈ ਉਹਨੇ ਤਾਂ ਫੋਨ ਕਰਿਆ, ਉਹ ਕਹਿੰਦੀ ਬਾਹਲੀ ਬਿਮਾਰ ਹੈ ਵੀ ਪਤਾ ਲੈ ਕੇ ਜਾਣਾ ਤਾਂ ਹੁਣ ਲੈ ਜਾਓ ਭਾਈ, ਫਿਰ ਉਹਨਾਂ ਨੇ ਦਵਾਈ ਦਵਾਉਣ ਜਾਣਾ।
ਮੇਰੀ ਗੱਲ ਸੁਣ ਲੈ, ਉਹ ਬੇਬੇ ਤਾਂ ਰੋਜ਼ ਦਿਨ ਗਿਣੀ ਜਾਂਦੀ ਐ ਵੀ ਮੈਂ ਜਾਣਾ ਹੈਗਾ। ਪਹਿਲਾਂ ਬੇਬੇ ਨਾਲ ਗੱਲ ਕਰ, ਜੇ ਬੇਬੇ ਹਾਂ ਕਹੂ ਫੇਰ ਆਪਾਂ ਜਾਵਾਂਗੇ, ਮੈਂ ਨਹੀਂ ਕਹਿੰਦਾ ਐਵੇਂ।
ਪੁੱਛ ਲੈਣੀ ਆ ਮੈਂ ਬੇਬੇ ਨੂੰ, ਕਹਿ ਦੇਣੀ ਆ ਬੇਬੇ ਨੂੰ, ਹੀ ਡਰੀ ਜਾਂਦਾ ਬੇਬੇ ਤੋਂ।
ਤੂੰ ਤਾਂ ਦੂਜੀ ਵਾਰ ਤਿਆਰ ਹੋ ਗਈ, ਉਹ ਵਿਚਾਰੀ ਹਜੇ ਕਿਹਾ ਵੀ ਨਹੀਂ ਗਈਗੀ।
ਕੋਈ ਨਹੀਂ, ਜਾਣ ਨੂੰ ਉਦੋਂ ਵਗ ਜਾਂਦੀ ਉਹ ਨਾ ਸਾਦੀ ਭੂਆ ਨੂੰ, ਮੈਂ ਕਿਹੜਾ ਉਹਨੂੰ ਆਖਿਆ ਸੀ।
ਆ ਲੈ ਨਵਾਂ ਹੀ ਸੱਪ ਕੱਢ ਲਿਆ ਨੇ। ਲੈ ਉਹ ਮੇਰੀ ਮਨ ਤਾਂ ਮਤਲਬ ਕਿਤੇ ਇਹ ਜਾਣ ਹੀ ਨਹੀਂ ਦਿੰਦੀ। ਅਕੇਲੇ ਮੇਰੀ ਹੁਣ ਭੈਣ ਦਾ ਫੋਨ ਆਇਆ ਸੀ, ਉੱਥੇ ਪਤਾ ਲੈ ਕੇ ਆਉਣਾ ਹੈ। ਉਹ ਮੇਰੀ ਮਾਂ ਕਦੋਂ ਜਾਊਗੀ? ਆਪ ਹੀ ਤਿਆਰ ਹੋਈ ਰਹਿੰਦੀ ਹੈ ਇਹ। ਚੱਲ ਦੇਖੀ ਜਾਊ ਜਿਵੇਂ ਬੇਬੇ ਕਹੂ। ਚੱਲੂ ਤਾਂ ਹੁਣ ਬੇਬੇ ਦੀ, ਇਹ ਤਾਂ ਰੋਜ਼ ਹੀ ਕਹੀ ਜਾਂਦੀ ਹੈ, ਮੈਂ ਨਹੀਂ ਇਹਦੀ ਮੰਨਦਾ।
ਲੈ ਪਤਾ ਨਹੀਂ ਕੀ ਬੋਲੀ ਜਾਂਦੀ ਹੈ ਮੁੰਡੇ ਨਾਲ, ਆਉਂਦੀ ਲੜਾਈ ਵਿੱਢ ਲੈਂਦੀ ਹੈ। ਕੰਮ ਤਾਂ ਕੋਈ ਕਰਨਾ ਨਹੀਂ, ਆਉਂਦੀ ਨੇ ਕਲੇਸ਼ ਭਾਲਦੀ ਹੈ ਤੇ ਜਾਂਦੀ ਵੀ ਕਲੇਸ਼ ਕਰਦੀ ਹੈ ਤੇ ਸਕੂਲੋਂ ਆਉਂਦੀ ਵੀ ਕਲੇਸ਼ ਕਰਦੀ ਹੈ। ਕਾਹਦੇ 2 ਰੁਪਏ ਕਮਾਉਂਦੀ ਹੈ? ਸਾਨੂੰ ਤਾਂ ਮਾਂ ਪੁੱਤਾਂ ਨੂੰ ਬੰਝ ਤੇ ਡੰਗ ਰੱਖਿਆ। ਲੈ ਹੁਣ ਆਉਂਦੀ ਨੇ ਉਹਦੇ ਨਾਲ ਜੁੱਧ ਲਾ ਲਿਆ ਮੁੰਡੇ ਨਾਲ।
ਤੂੰ ਕੀ ਬੋਲੀ ਜਾਂਦੀ ਆਂ ਬੇਬੇ?
ਮੈਂ ਕੀ ਬੋਲਦੀ? ਮੈਂ ਕੀ ਕੱਲੀ ਬੋਲਦੀ ਸੀ ਭਾਈ? ਮੈਂ ਤੂੰ ਉਧਰੋਂ ਬੋਲਦੀ ਆਉਂਦੀ ਆ, ਮੈਂ ਕਲਪਨਾ ਕਰੀ ਜਾਂਦੀ ਆ ਵੀ ਆਉਂਦੀ ਨੇ ਜੁੱਧ ਲਾ ਰੱਖਿਆ ਦਾ ਮੁੰਡੇ ਨਾਲ, ਆਉਂਦੀ ਕਲੇਸ਼ ਕਰੀ ਜਾਂਦੀ ਹੈ, ਜਾਂਦੀ ਵੀ ਕਲੇਸ਼ ਕਰਦੀ ਆ, ਤੂੰ ਆਉਂਦੀ ਵੀ ਕਰਦੀ ਆ ਭਾਈ ਕਲੇਸ਼।
ਆ ਮੈਂ ਕਿੱਥੇ ਕਲੇਸ਼ ਕਰਿਆ? ਤੇਰਾ ਮੁੰਡਾ ਬੋਲਦਾ ਸੀ, ਮੈਂ ਥੋੜੀ ਬੋਲਦੀ ਸੀ। ਮੈਂ ਤਾਂ ਉਹਨੂੰ ਦੱਸਿਆ ਸੀ ਵੀ ਮੈਂ ਤਾਂ ਟੀਫਨ ਭੁੱਲਿਆ ਸਕੂਲ 'ਚ, ਤੇ ਨਾਲੇ ਮੇਰੀ ਭੈਣ ਦਾ ਫੋਨ ਆਇਆ ਸੀ, ਉਹਦੀ ਸੱਸ ਬਾਹਲੀ ਬਿਮਾਰ ਹੈ ਤੇ ਅਸੀਂ ਅੱਜ ਜਾ ਕੇ ਆਉਨੇ ਆ ਤੇ ਤੜਕੇ ਸਦਿਆਂ ਆ ਜਾਂਗੇ।
ਭੈਣ ਦੀ ਸੱਸ ਦਾ ਤਾਂ ਹੋ ਗਿਆ ਗਾਹਾਂ ਤੀਜੇ ਥਾਂ ਤੇ ਮੇਰਾ ਭਰਾ ਬਿਮਾਰ ਆ, ਉਹ ਤੁਹਾਡਾ ਕੁਝ ਲੱਗਦਾ ਹੀ ਨਹੀਂ। ਕਿਉਂ, ਕੀ ਗੱਲ ਭਾਈ? ਭੈਣ ਦੀ ਸੱਸ ਤੈਨੂੰ ਨੇੜੇ ਹੋ ਗਈ, ਮੇਰਾ ਭਰਾ ਮੈਨੂੰ ਦੂਰ ਹੈ,
ਕੀ ਗੱਲ ਬੇਬੇ, ਭੈਣ ਦੀ ਸੱਸ ਕਿਵੇਂ ਦੂਰ ਹੋ ਗਈ? ਆ ਭੈਣਾਂ ਦੀਆਂ ਸੱਸਾਂ ਦੂਰ ਹੁੰਦੀਆਂ? ਤੇ ਜੇ ਭੈਣ ਦੀ ਤੇਰੀ ਕੁੜੀ ਦੀ ਸੱਸ ਦਾ ਕੁਛ ਦੁਖਦਾ ਸੁਖਦਾ ਵੀ ਤੂੰ ਪਤਾ ਲੈਣ ਨਾ ਜਾਵੇਂ?
ਸੱਸ ਵੇ ਤਾਂ ਦੇਖੀ ਜਾਊ, ਜਦੋਂ ਕੁੜੀ ਦਾ ਦੁੱਖ ਸੁੱਖ ਦਾ ਉਹ ਜਾਣ ਦੇਂਗੀ ਜਦੋਂ ਦੇਖੀ ਜਾਊ। ਨਾਲੇ ਜੇ ਮੈਂ ਮੇਰਾ ਭਰਾ ਤਾਂ ਬਿਮਾਰ ਪਿਆ ਤਾਂ ਮੈਨੂੰ ਪਤਾ ਲੈਣ ਨਹੀਂ ਜਾਣ ਦਿੰਦੀ ਤੂੰ, ਤੇਰਾ ਲੋੜਾ ਹੀ ਆਇਆ ਪਿਆ। ਮੈਂ ਤਾਂ ਉਂਗਲਾਂ ਦੇ ਦਿਨ ਗਿਣਦੀ ਆ ਵੀ ਅੱਜ ਛੁੱਟੀ ਤਾਂ ਇੰਨੇ ਦਿਨ ਰਹਿ ਗਏ, ਅੱਜ ਇੰਨੇ ਦਿਨ ਰਹਿ ਗਏ। ਮੈਨੂੰ ਐਸੀ ਐਤਵਾਰ ਦੀ ਤੇ ਸੋਮਵਾਰ ਦੀ ਛੁੱਟੀ ਹੈ, ਮੈਂ ਦੋ ਰਾਤਾਂ ਲਾਇਆ ਮੇਰੇ ਭਰਾ ਦਾ ਪਤਾ ਲਿਆਊ, ਤੇ ਤੂੰ ਆਉਂਦੀ ਨੇ ਬਹਾਨਾ ਕਰ ਲਿਆ।
ਬੇਬੇ, ਉਹਨਾਂ ਨੇ ਫਿਰ ਦਵਾਈ ਲੈਣ ਜਾਣਾ ਹੈਗਾ, ਦੇਸੀ ਦਵਾਈ ਖਾਂਦੀ ਆ, ਉਹਨਾਂ ਨੂੰ ਰਾਤ ਲੱਗਦੀ ਆ ਉੱਥੇ।
ਲੱਗੇ ਨਾ ਲੱਗੇ ਭਾਈ ਰਾਤ, ਮੈਂ ਤਾਂ ਉਹਦੇ ਭਰਾ ਦਾ ਪਤਾ ਲੈ ਕੇ ਆਉਂਗੀ। ਤੈਨੂੰ ਆਪਦੀ ਭੈਣ ਦੀ ਸੱਸ ਤਾਂ ਨੇੜੇ ਹੋ ਗਈ, ਮੇਰਾ ਭਰਾ ਦੂਰ ਹੋ ਗਿਆ। ਕਿਉਂ ਕਹਿੰਦਾ ਮੇਰਾ ਭਰਾ ਮੇਰਾ ਕੁਛ ਲੱਗਦਾ ਨਹੀਂ?
ਉਹ ਬਾਗ ਜੀ, ਬਾਗ ਜੀ, ਕੱਲ ਨੂੰ ਤੜਕੀ ਬਾਗ ਜੀ।
ਨਾ ਮੈਂ ਤਾਂ ਤੇਰੇ ਮੂਹਰੇ ਬੰਨੇ ਹੱਥ, ਕੱਲ ਨੂੰ ਹੀ ਜਾਂਦੀ, ਮੈਂ ਤਾਂ ਉਹਦਾ ਅੱਜ ਹੀ ਜਾਊਂ।
ਅੱਜ ਨਹੀਂ ਬੇਬੇ ਫਿਰ ਜਾਇਆ ਜਾਂਦਾ, ਅੱਜ ਤਾਂ ਮੈਂ
ਜਾਣ ਮੈਂ ਤੈਨੂੰ ਵੀ ਨਹੀਂ ਦਿੰਦੀ, ਫਿਰ ਦੇਖੀ ਜਾਊ ਅੱਜ ਕਹਿੰਦਾ ਪਤਾ ਲੱਗ ਜੂ ਕਿਹੜਾ ਨਿਤਰੂਗਾ, ਤੂੰ ਨਿਤਰੇਂਗੀ ਕਿ ਮੈਂ ਨਿਤਰੂਗੀ। ਮੈਂ ਰੋਜ਼ ਹੀ ਨੀਵੀਂ ਪਾਈ ਜਾਂਦੀ, ਰੋਜ਼ ਹੀ ਪਾਈ ਜਾਂਦੀ ਆ ਵੀ ਚੱਲ ਕੋਈ ਨਾ ਇਹ ਨੂੰਹ ਆ ਵਗ ਜਾਂਦੇ, ਚੱਲ ਕੋਈ ਨਾ ਇਹ ਨੂੰਹ ਆ ਵਗ ਜਾਂਦੇ। ਤੂੰ ਨੌਕਰੀ ਤੇ ਕਾਹਦੇ ਲੱਗੀ ਆ? ਸਾਨੂੰ ਤਾਂ ਪੰਜ ਤੇ ਡੰਗ ਰੱਖਿਆ ਤੈਂ।
ਨਾ ਮੈਂ ਕਾਹਦੇ ਨਾਲ ਬੰਝ ਤੇ ਟੰਗ ਲਿਆ ਸੋਨੂੰ? ਮੈਂ ਤਾਂ ਜਾਣ ਦੀ ਗੱਲ ਕਰੀ ਐ, ਅਸੀਂ ਤਾਂ ਹੁਣ ਜਾਵਾਂਗੇ, ਹੁਣ ਦਿਨ ਤਾਂ ਛਿਪਿਆ ਪਿਆ, ਤੂੰ ਕਿਹੜੀ ਬੱਸ ਆਊ ਤੇਰੀ?
ਮੈਂ ਤਾਂ ਨਾ ਜਾਵਾਂ ਨਾ ਜਾਣ ਦੇਵਾਂ, ਨਾ ਤਾਂ ਮੈਂ ਉਹਦੇ ਭਰਾ ਦਾ ਪਤਾ ਲੈਣ ਜਾਵਾਂ, ਨਾ ਤੇਰੀ ਭੈਣ ਦੀ ਸੱਸ ਦਾ ਪਤਾ ਲੈਣ ਦੇਵਾਂ। ਮੈਂ ਤਾਂ ਇੱਕੋ ਹੀ ਗੱਲ ਹੈ ਬਸ।
ਮੈਂ ਤਾਂ ਬੇਬੇ ਜਾਊਂਗੀ, ਕਹਿ ਤਾ ਤੇਰੇ ਮੁੰਡੇ ਨੂੰ, ਅਸੀਂ ਤਾਂ ਜਾਣੇ ਅੱਜ, ਅੱਜ ਜਾਵਾਂਗੇ, ਤੜਕੇ ਸੁਨੇਹਾ ਆ ਜਾਂਗੇ ਤੇ ਤੜਕੇ ਵਗ ਜੀ ਤੂੰ।
ਮੈਂ ਤਾਂ ਬਾਹਰ ਜਾਂਦੀ ਬਾਹਰ ਦੇ ਮੁੰਡੇ ਨੂੰ ਮੈਂ ਕਹਿ ਕੇ ਜਾਂਦੀ ਆ ਵੀ ਜਾਈ ਨਾ ਭਾਈ, ਖਬਰਦਾਰ ਜੇ ਇਹਦੇ ਨਾਲ ਤੁਰੇਗਾ।
ਆਹ ਐਡੀ ਹਿੰਮਤ ਤੇਰੇ ਮੁੰਡੇ ਦੀ ਵੀ ਮੇਰੇ ਨਾਲ ਤੁਰੇ ਨਾ। ਤੇਰੇ ਮੁੰਡੇ ਨੂੰ ਤੇ ਜੇ ਮਾੜਾ ਜਿਹਾ ਮੈਂ ਮਾਰਿਆ ਦਬਕਾ ਵੀ ਤੁਰ ਇੱਧਰ, ਨਹੀਂ ਜਾਂਦੀ ਨਹੀਂ ਮੈਂ ਡਿਊਟੀ ਤੇ, 50,000 ਰੁਪਏ ਲੈ ਲਈ, ਫਿਰ ਕਿੱਥੋਂ ਲਵੇਂਗਾ? ਤੇਰਾ ਮੁੰਡਾ ਤਾਂ ਭੱਜ ਕੇ ਮੇਰੇ ਨਾਲ ਤੁਰ ਪਊਗਾ। ਗੱਲਾਂ ਦੇ ਕਰਦੀ ਜਣੇ ਦੀ, ਮੁੰਡਾ ਤਾਂ ਬਾਹਲੀ ਚੱਲਦੀ ਉਹਨਾਂ ਦੀ ਮਾਂ ਪੁੱਤਾਂ ਦੀ ਚੱਲਦੀ ਤੇ ਤੁਹਾਡੀ ਦੋਨਾਂ ਦੀ ਨਹੀਂ। ਕੋਈ ਨਹੀਂ, ਮੈਂ ਹੁੰਨੀ ਆ ਤਿਆਰ।
ਪੁੱਛਦੀ ਆ ਮੁੰਡੇ ਨੂੰ, ਜਾਨੀ ਹੈਗੀ। ਏ ਓਹੋ, ਹਾਏ ਮੈਂ ਮਰ ਜਾਂ, ਹਾਏ ਹੱਥ ਟੁੱਟ ਗਿਆ ਮੇਰਾ ਤਾਂ, ਹਾਏ।
ਬੇਬੇ। ਇਹ ਤਾਂ ਤੈਨੂੰ ਹਰਪ੍ਰੀਤ ਨੇ।
ਹਾਏ ਨਾ ਪੁੱਤ, ਧੱਕਾ ਕਾਹਨੂੰ ਦਿੱਤਾ, ਮੈਂ ਤਾਂ ਆਪ ਹੀ ਡਿੱਗ ਪਈ।
ਓ ਬੇਬੇ, ਹੋ ਖੜੀ ਤੂੰ, ਐਂ ਕੀ ਹੋ ਗਿਆ ਤੈਨੂੰ?
ਹਾਏ ਹਾਏ, ਖੜ ਜਾ, ਮੇਰਾ ਹੱਥ ਦੁਖਦਾ, ਖੜ ਜਾ।
ਐ ਤੈਨੂੰ ਚੱਕਰ ਕਿਵੇਂ ਆ ਗਿਆ?
ਹਾਏ ਮੈਂ ਭਾਈ ਆ ਚੱਪਲ ਜੀ ਅੜਕ ਗਈ, ਭਾਰੀਆਂ ਨੇ ਇਹ ਚੱਪਲਾਂ, ਮੱਚ ਜਾਣੀਆਂ, ਪੈਰ ਹੀ ਅੜਕ ਗਏ।
ਤੇਰਾ ਭਲਾ ਹੋ ਜੇ।
ਹਾਏ ਮੈਂ ਮਰ ਜਾ, ਚੀਸ ਪੈਂਦੀ ਆ ਮੇਰੇ ਤਾਂ ਬਾਹਲੀ।
ਲੈ ਬੇਬੇ, ਇੱਧਰ ਵੀ ਆ ਜਾ, ਉੱਥੇ ਬਹਿ ਜਾ, ਇੱਧਰ ਹੀ ਆ ਜਾ, ਉੱਥੇ ਆ ਜਾ।
ਹਾਏ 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 ਰੱਬਾ, ਓਹੋ, ਹਾਏ ਮੈਂ ਪੈਰ ਦੁਖਣ ਲੱਗ ਗਏ ਨੇ, ਹੱਥ।
ਬੇਬੇ, ਮੈਨੂੰ ਤਾਂ ਐ ਲੱਗਦਾ ਤੈਨੂੰ ਧੱਕਾ ਨਾ ਦਿੱਤਾ ਹੋਵੇ ਕਿਤੇ ਹਰਪ੍ਰੀਤ ਨੇ।
ਨਹੀਂ ਨਹੀਂ ਭਾਈ, ਧੱਕਾ ਕਾਹਨੂੰ ਦਿੱਤਾ? ਮੇਰੇ ਤਾਂ ਚੱਪਲਾਂ ਮੱਚਦੀਆਂ ਸੀ, ਭਾਰੀਆਂ ਸੀ, ਇਹੀ ਅੜਕ ਗਈ ਚੱਪਲ। ਹੋ ਹੋ।
ਬੇਬੇ, ਹੁਣ ਡਾਕਟਰ ਨੂੰ ਲਿਆਵਾਂ, ਕਿਵੇਂ ਕਰਾਂ?
ਹਾਏ ਹਾਏ, ਡਾਕਟਰ ਨੂੰ ਲਿਆ ਭਾਈ, ਮੇਰੇ ਪੱਟੀ ਪੁੱਟੀ ਕਰਾ ਦੇ ਕੋਈ ਗਰਮਾ, ਇੱਥੋਂ ਤਾਂ ਹੀ ਚੀਸ ਪੈਣ ਲੱਗ ਗਈ, ਮੇਰੇ ਤੇ ਜਾਨ ਨਿਕਲ ਗਈ ਜਮੀ।
ਬੇਬੇ, ਮੈਂ ਉਹਦੀ ਹੁਣੀ ਕਰਦਾ ਉਹਦੇ ਨਾਲ ਜਾ ਕੇ ਗੱਲ, ਮੈਨੂੰ ਤਾਂ ਲੱਗਦਾ ਤੈਨੂੰ ਧੱਕਾ ਦਿੱਤਾ ਇਹਨੇ, ਐਵੇਂ ਤੂੰ ਕਿਵੇਂ ਡਿੱਗ ਪਈ?
ਹਾਏ ਹਾਏ। ਬੇ ਨਹੀਂ ਭਾਈ, ਬੇ ਨਹੀਂ ਭਾਈ, ਧੱਕਾ ਦਿੱਤਾ।
ਅੱਗੇ ਕਿਤੇ ਡਿੱਗੀ ਨਾ ਉੱਥੇ ਤੂੰ।
ਸਕੂਲੋਂ ਆਉਂਦੀ ਕਹਿੰਦੇ ਪਹਿਲੇ ਤੇਰੇ ਨਾਲ ਬੋਲੀ ਗਈ, ਉੱਥੇ ਜਾ ਕੇ ਮੇਰੇ ਨਾਲ ਬੋਲਣ ਲੱਗ ਗਿਆ ਤੇ ਮੈਂ ਆਪਦੀ ਭੈਣ ਦੀ ਸੱਸ ਦਾ ਪਤਾ ਲੈ ਕੇ ਆਉਣਾ ਗਾ, ਉਹਦੇ ਨਾਲ ਬੋਲਦੀ ਬੋਲਦੀ ਕਲਪਨਾ 'ਚ ਮੈਂ ਤੇਰੇ ਬੰਨੀ ਆਉਂਦੀ ਸੀ ਦੱਸਣ।
ਬੇਬੇ, ਮੈਂ ਉਹਨੂੰ ਕਹਿਣਾ ਹੈਗਾ ਜਾ ਕੇ ਤੇਰੇ ਕੋਲ ਭੇਜਣਾ।
ਹਾਏ ਹਾਏ ਰੱਬਾ,
ਬੇਬੇ, ਤੂੰ ਕਿਹੜਾ ਮੰਨਦੀ ਹੈ, ਜਮਾ ਤੈਨੂੰ ਧੱਕਾ ਦਿੱਤਾ ਉਹਨੇ, ਮੈਨੂੰ ਪਤਾ ਹੀ ਹੈ ਤੈਨੂੰ।
ਬੇ ਨਹੀਂ ਦਿੱਤਾ, ਨਾ ਕਲੇਸ਼ ਨਾ ਕਰੀ, ਨਾ ਲੜੀ ਤੂੰ, ਮੈਂ ਤਾਂ ਆਪ ਹੀ ਡਿੱਗੀ ਆ।
ਉਹ ਦੇਖ ਲੈ ਬੇਬੇ ਦਾ ਵਿਚਾਰੀ ਕਿੰਨਾ ਕਰਦੀ ਹੈ।
ਹੋ ਹੋ।
ਉਹ ਮੰਤਰ ਨੇ ਧੱਕਾ ਨਾ ਜ਼ਰੂਰ ਦਿੱਤਾ ਹੋਊ, ਐਂ ਕਿਵੇਂ ਡਿੱਗ ਪਈ ਬੇਬੇ?
ਹਾਏ।
ਰੋਜ਼ ਹੀ ਉੱਥੋਂ ਤੁਰਦੀ ਹੈ। ਕੋਈ ਨਹੀਂ ਜਾਣਾ ਉਹਨੂੰ। ਹਰਪ੍ਰੀਤ, ਉਰੇ ਆ, ਆ ਬੇਬੇ ਕੋਲੇ ਆ।
ਆ ਕੀ ਹੁਣ ਨਵਾਂ ਡਰਾਮਾ ਸ਼ੁਰੂ ਹੋ ਗਿਆ? ਇਹ ਕਿਹੜਾ ਕਰੀ ਜਾਂਦਾ ਨੇ, ਬੋਲ ਮਾਰੀ ਜਾਂਦਾ। ਉਹ ਕੀ ਹੋ ਗਿਆ?
ਕੀ ਹੋ ਗਿਆ?
ਹਾਂ,
ਤੈਨੂੰ ਦੱਸਾਂ ਕੀ ਹੋ ਗਿਆ? ਤੈਨੂੰ ਹਜੇ ਪਤਾ?
ਆਏ ਹੱਥ ਕਿਵੇਂ ਲਾਉਣਾ ਮੇਰੇ ਤੋਂ?
ਉਹ ਮੇਰੀ ਮਾਂ ਨੂੰ ਤੂੰ ਧੱਕਾ ਦਿੱਤਾ ਇੱਥੇ, ਉਹਦੇ ਸੱਟ ਵੱਜੀ ਜਿਹੜੇ ਇੱਥੇ ਬਾਂਹ ਤੇ।
ਨਾ
ਉਹ ਐ ਕਹਿੰਦੀ
ਤੇਰਾ ਦਿਮਾਗ ਚੱਲਿਆ, ਤੂੰ ਆ ਕੇ ਚਿੰਬੜਦਾ ਮੈਨੂੰ। ਮੈਂ ਤਾਂ ਅੰਦਰ ਕਮਰੇ 'ਚ ਤੇਰੀ ਮਾਂ ਨੂੰ ਧੱਕਾ ਦੇਣ ਮੈਂ ਸੁਪਨੇ 'ਚ ਆ ਗਈ।
ਨਾ ਤੂੰ ਕਮਰੇ 'ਚ ਐ?
ਮੈਂ ਤਾਂ ਅੰਦਰੋਂ ਆਈ ਆਂ ਕਮਰੇ 'ਚ ਵੀ ਆਇਆ ਕਰੀ ਕੌਣ ਜਾਂਦਾ ਨਾ, ਤੂੰ ਮੇਰੇ ਤੇ ਹੱਥ ਕਿਵੇਂ ਚੱਕਦਾ?
ਉਹ ਅੱਗੇ ਤਾਂ ਕਿਤੇ ਡਿੱਗੀ ਨਾ ਬੇਬੇ ਉੱਥੋਂ।
ਐਂ ਦੱਸ, ਹੱਥ ਲਾਇਆ ਕਿਵੇਂ ਤਾਂ ਮੇਰੇ? ਪਹਿਲਾਂ ਬੋਲ। ਮੈਂ ਜੇ ਫੋਨ ਕਰਤਾ ਨਾ ਉਹਦੇ ਭਰਾ ਨੂੰ, ਮੈਂ ਤੈਨੂੰ ਦੱਸਾਂ ਹੁਣ ਸੱਦ ਲੂੰ, ਜਾਣਦਾ ਨਾਲੇ ਆ ਕੇ ਤੂੰ ਸਿੱਧਾ ਚਿੰਬੜੀ ਗਿਆ ਹੈ।
ਉਹ ਮੈਨੂੰ ਤਾਂ ਗੁੱਸਾ ਆ ਗਿਆ ਜਦੋਂ ਮੇਰੀ ਬੇਬੇ ਉੱਥੇ ਡਿੱਗੀ ਪਈ ਸੀਗੀ।
ਗੁੱਸਾ ਆ ਗਿਆ।
ਮੈਂ ਕਿਹਾ ਲੈ ਮੇਰੀ ਮਾਂ ਨੂੰ ਹਰਪ੍ਰੀਤ ਨੇ ਧੱਕਾ ਦਿੱਤਾ, ਇੱਕ ਤੂੰ ਨਾ ਲੜ ਜੇ ਪਈ ਸੀ, ਮੈਨੂੰ ਤਾਂ ਤੇਰੇ ਤੇ ਸ਼ੱਕ ਜਿਹਾ ਹੋ ਗਿਆ।
ਮੈਂ ਕੋਈ ਲੜੀ ਨਹੀਂ, ਮੈਂ ਬੇਬੇ ਨੂੰ ਸਿੱਧਾ ਹੀ ਕਹੇ ਵੀ ਬੇਬੇ ਅਸੀਂ ਭੈਣ ਕੋਲੇ ਜਾ ਕੇ ਆਉਂਦੇ ਹਾਂ, ਮੇਰੇ ਕੋਲੇ ਪਤਾ ਲੈ ਕੇ ਆਉਂਦੇ, ਮੈਂ ਕੱਪੜੇ ਪਾਉਂਦੀ ਆ। ਮੈਂ ਤਾਂ ਅਜੇ ਕੱਪੜੇ ਅਲਮਾਰੀ ਖੋਲ ਦੂੰਗੀ ਸੀ, ਇਹਨੇ ਆਏ ਇਹਦੀਆਂ ਆਵਾਜ਼ਾਂ ਆਉਣ ਲੱਗ ਗਈਆਂ, ਮੈਂ ਭੱਜ ਕੇ ਬਾਹਰ ਆਈ ਤੇ ਤੂੰ ਆ ਕੇ ਉਹੀ ਗੱਲ, ਤੂੰ ਤਾਂ ਜਮਾ ਉਹੀ ਗੱਲ ਅਨਪੜ੍ਹ ਦਾ ਅਨਪੜ੍ਹ ਹੀ ਰਿਹਾ। ਮੈਨੂੰ ਤਾਂ ਐਸੀ ਮਾੜੀ ਮੋਟੀ ਅਕਲ ਹੈ ਤੈਨੂੰ, ਕਿੱਥੇ ਬੁੱਧੂ ਪੱਲੇ ਪਿਆ ਮੇਰੇ।
ਉਹ ਮੇਰੀ ਗੱਲ ਸੁਣ ਲੈ, ਜਦੋਂ ਮੇਰੀ ਮਾਂ ਡਿੱਗ ਪਈ ਮੈਨੂੰ ਗੁੱਸਾ ਤਾਂ ਹੁਣ ਆਉਣਾ ਹੀ ਹੈਗਾ। ਉਹ ਨਾਲੇ ਮੇਰੀ ਗੱਲ ਸੁਣ ਲੈ, ਵੀ ਜੇ ਤੂੰ ਧੱਕਾ ਨਹੀਂ ਦਿੱਤਾ ਫਿਰ ਕਲੇਸ਼ ਦੀ ਤਾਂ ਗੱਲ ਹੈਗੀ ਹੈ ਸਾਰੀ, ਇਹ ਸਾਰਾ ਕਲੇਸ਼ ਦੀ ਕਾਰਨ ਬਣੇ।
ਨਾ ਮੈਂ ਕਿਹੜਾ ਕਲੇਸ਼ ਕਰਿਆ, ਮੈਂ ਤਾਂ ਬੋਲੀ ਨਹੀਂ ਸੀ। ਮੈਂ ਤਾਂ ਬੇਬੇ ਨੂੰ ਸਿੱਧਾ ਆ ਕਿ ਕਿਹਾ ਸੀ ਬੇਬੇ ਅਸੀਂ ਜਾ ਕੇ ਆਉਨੇ ਆ ਤੇ ਤੂੰ ਕੱਲ ਨੂੰ ਜਾ ਆਈ।
ਕਲੇਸ਼ ਤਾਂ
ਬੇਬੇ ਤਾਂ ਮੈਨੂੰ ਤਾਂ ਲੱਗਦਾ ਜਾਣ ਕੇ ਡਿੱਗ ਡੁੱਗ ਪਈ ਤੇਰੀ ਮਾਂ।
ਉਹ ਮੇਰੀ ਗੱਲ ਸੁਣ ਲੈ, ਜਾਣ ਕੇ ਕਿਉਂ ਡਿੱਗ ਪਈ?
ਆਹੋ।
ਉਹਦਾ ਕਿਹੜਾ ਜੀ ਕਰਦਾ? ਉਹਦਾ ਨਹੀਂ ਤਾਂ ਵਿਚਾਰੀ ਦਾ ਪੈਰ ਮੁੱਸ ਗਿਆ, ਨਾਲੇ ਇੱਥੋਂ ਬਾਂਹ ਕਹਿੰਦੀ ਦਰਦ ਹੋਈ ਜਾਂਦਾ। ਉਹ ਮੈਂ ਜਾ ਕੇ ਨਾ ਡਾਕਟਰ ਨੂੰ ਲਿਆਉਣਾ, ਉਹਨੂੰ ਜਾ ਕੇ ਸਾਂਭ ਬੇਬੇ ਨੂੰ।
ਲੈ ਚੱਲ ਫਿਰ ਦੇਖੀਏ ਬੇਬੇ ਨੂੰ ਕਿੰਨੀ ਕੁ ਸੱਟ ਵੱਜੀ ਆ। ਜਾ ਮੈਂ ਤੈਨੂੰ ਦੱਸਾਂ, ਜਿਵੇਂ ਤੂੰ ਕਰਦਾ ਨਾ ਇਹ ਗੱਲ ਮੁੜ ਕੇ ਨਾ ਕਰੀ।
ਮੈਂ ਤਾਂ ਉਹਦੇ ਕੋਲੋਂ ਹੀ ਆਇਆ।
ਮੈਂ ਤੈਨੂੰ ਦੱਸਾਂ ਅੱਜ ਤੋਂ ਬਾਅਦ ਗੁੱਸਾ ਕਿੰਨਾ ਮਰਜ਼ੀ ਆਇਆ ਹੋਵੇ, ਮਾਂ ਪਿਓ ਆਪਦੀ ਥਾਂ ਤੇ ਮੈਂ ਆਪਦੀ ਥਾਂ।
ਉਹ ਚੱਲ,
ਮੈਂ ਤੈਨੂੰ ਦੱਸਾਂ, ਮੇਰੇ ਤੇ ਹੱਥ ਨਾ ਚੱਕੀ, ਗਲਤੀ ਨਾ ਕਰ ਲਈ।
ਉਹ ਕੋਈ ਗੱਲ ਨਹੀਂ, ਮੈਥੋਂ ਗਲਤੀ ਹੋ ਗਈ, ਮੈਨੂੰ ਗੁੱਸਾ ਆ ਗਿਆ ਵੀ ਮੇਰੀ ਮਾਂ ਨੂੰ ਤੂੰ ਧੱਕਾ ਨਾ ਕਦੇ ਦੇਤਾ ਹੋਵੇ।
ਭਲਾ ਮੈਂ ਧੱਕਾ ਕਿਉਂ ਦੇਵਾਂਗੀ ਬੇਬੇ ਨੂੰ? ਮੈਂ ਕਮਲੀ ਆਂ? ਘਰੇ ਕੰਮ ਕੌਣ ਕਰੂ? ਮੈਂ ਬੇਬੇ ਨੂੰ ਧੱਕਾ ਦੇ ਕੇ ਸਿੱਟੂੰਗੀ ਕਮਲਿਆ? ਮੈਂ ਆਦਾ ਡਿਊਟੀ ਤੇ ਜਾਣਾ, ਬੇਬੇ ਸਾਰਾ ਦਿਨ ਕੰਮ ਧੰਦਾ ਕਰਦੀ ਏ, ਮੈਂ ਕਿ ਸਿੱਟੂੰਗੀ ਬੇਬੇ ਨੂੰ? ਮੇਰੀ ਕੋਈ ਦੁਸ਼ਮਣੀ ਹੈ ਬੇਬੇ ਨਾਲ?
ਉਹ ਚੱਲ ਚੱਲ ਕੋਈ ਗੱਲ ਨਹੀਂ, ਛੱਡ ਪਰੇ ਇਹਨਾਂ ਗੱਲਾਂ ਨੂੰ।
ਹੂੰ।
ਮੇਰੀ ਤੂੰ ਗਲਤੀ ਮੰਨ ਲੈ ਭਾਵੇਂ ਦੀ। ਤੂੰ ਐਂ ਕਰ, ਬੇਬੇ ਨੂੰ ਪਾਣੀ ਧਾਣੀ ਫੜਾ ਤੇ ਮੈਂ ਨਾ ਜਾ ਕੇ ਡਾਕਟਰ ਨੂੰ ਲਿਆਉਣਾ ਲੈ।
ਲੈ ਆ ਜਾ ਬੇਬੇ, ਦੇਖੀਏ ਤਾਂ ਸਹੀ ਵੀ ਬੇਬੇ ਦੇ ਸੱਟ ਕਿੰਨੀ ਕੁ ਹੈ।
ਹਾਂ, ਦਵਾਈ ਬੂਟੀ ਲਿਆਉਣਾ।
ਬੇਬੇ, ਕਿੰਨੀ ਕੁ ਵੱਜੀ ਸੱਟ?
ਹਾਏ, ਸੱਟ ਕੀ ਵੱਜਣੀ ਸੀ ਭਾਈ, ਪੁੱਛ ਨਾ।
ਹਾਂ।
ਹੱਥ
ਨਾ ਇਹ ਤੂੰ ਡਿੱਗ ਕਿਵੇਂ ਪਈ ਤੂੰ ਮੇਰੇ ਕੋਲੋਂ? ਤੂੰ ਕਹਿੰਦੀ ਭਾਈ ਮੈਂ ਤਾਂ ਜਾਨੀ ਆ ਬਾਹਰ ਨੂੰ।
ਬਾਹਰ ਨੂੰ ਕਿਹਾ, ਚੱਪਲਾਂ ਭਾਰੀਆਂ ਸੀ, ਮੱਚ ਗਈਆਂ, ਅੜਕ ਗਈ ਪੈਰ ਦੇ ਉੱਤੇ, ਪੈਰ ਟਿਕ ਗਿਆ ਆਪਦਾ ਹੀ ਪੁੱਤ।
ਦੇਖ ਲੈ ਬੇਬੇ, ਮੈਨੂੰ ਨਾ ਜਾ ਕੇ ਉਹੀ ਚਿੰਬੜਨ ਲੱਗ ਗਿਆ ਕਮਲੇ ਵਾਂਗੂ, ਮੈਨੂੰ ਕਹਿੰਦਾ ਬੇਬੇ ਨੂੰ ਧੱਕਾ ਦੇਤਾ। ਭਲਾ ਬੇਬੇ ਮੈਂ ਤੇਰੇ ਲਵੇ ਲਾਉਣੀ ਸੀਗੀ ਕਿਤੇ?
ਨਾ, ਹੈ ਨਹੀਂ ਸੀ, ਮੈਂ ਤਾਂ ਕਿਹਾ ਸੀ ਪੁੱਤ, ਮੈਂ ਤਾਂ ਆਪੇ ਡਿੱਗੀ ਆ। ਨਹੀਂ, ਹਰਪ੍ਰੀਤ ਨੇ ਤਾਂ ਕੱਲ ਤਾਂ ਮੈਨੂੰ ਵੀ ਕਹਿੰਦਾ ਸੀ, ਮੈਂ ਕਿਹਾ ਨਹੀਂ ਦਿੱਤਾ। ਉਹ ਤਾਂ ਉਹੀ ਪੁੱਤ ਕਹਿੰਦੇ ਮੇਰੇ ਸੱਟ ਵੱਜ ਗਈ, ਕਿਤਾ ਪੈਰ ਤੇ ਵੱਜ ਗਈ, ਕਾ ਹੱਥ ਤੇ ਵੱਜ ਗਈ। ਚੀਸ ਵਾਲੀ ਪੈਂਦੀ ਸੀ ਬਸ, ਕਹਿੰਦੇ ਇਧਰੋਂ ਸੁਣ ਕੇ ਤੇਰੇ ਬੰਨੀ ਵਗ ਗਿਆ, ਮੈਂ ਆਖਿਆ ਸੀ ਡਾਕਟਰ ਨੂੰ ਸੱਦ ਲਿਆ।
ਬੇਬੇ।
ਹਾਏ।
ਮੈਂ ਤੈਨੂੰ ਹਲਦੀ ਵਾਲਾ ਦੁੱਧ ਲਿਆ ਦੇਣੀ ਆ।
ਹਾਏ, ਖੜ ਜਾ ਕੇ ਡਾਕਟਰ ਨੂੰ ਦਿਖਾ ਤਾਂ ਲਈਏ, ਮੇਰੇ ਤਾਂ ਜਾਨ ਨਿਕਲੀ ਜਾਂਦੀ, ਤੇਲੀ ਪੈ ਗਈ ਮੇਰੇ ਤਾਂ।
ਬੇਬੇ, ਉਹ ਕਦੋਂ ਆਇਆ ਡਾਕਟਰ ਨੂੰ ਸੱਦ ਕੇ? ਪੈਰ ਤਾਂ ਨਹੀਂ ਬਾਹਲਾ ਦੁਖਦਾ?
ਹਾਏ, ਪੈਰ ਤਾਂ ਖਸਮਾਂ ਨੂੰ ਖਾਵੇ ਆ ਹੱਥ ਤੇ ਸੱਟ
ਬੇਬੇ, ਨਹੀਂ ਤਾਂ ਮੈਨੂੰ ਖੰਘ ਜੀ ਬਾਹਲੀ ਹੋਈ ਤੇ ਨਹੀਂ ਤਾਂ ਮੈਂ ਲਿਆਉਂਗੀ ਡਾਕਟਰ ਤੋਂ ਦੋ ਖੁਰਾਕਾਂ ਗੋਲੀਆਂ ਦੀਆਂ, ਤੇ ਨਾਲੇ ਲੈ ਪਾ ਚੱਪਲ, ਮੈਂ ਤੈਨੂੰ ਉੱਥੇ ਹੀ ਲੈ ਚੱਲਦੀ ਆਂ, ਆ ਜਾ ਖੜੀ ਹੋ।
ਕਿੱਥੇ?
ਡਾਕਟਰ ਦੇ।
ਨਾ, ਉੱਥੇ ਨਹੀਂ ਮੈਥੋਂ ਤੁਰੀ ਜਾਂਦਾ, ਮੇਰਾ ਪੈਰ ਵੀ ਦੁਖੀ ਜਾਂਦਾ, ਹੱਥ ਵੀ ਦੁਖੀ ਜਾਂਦਾ। ਮੁੰਡਾ ਗਿਆ ਸੱਦਣ, ਕੋਈ ਨਾ, ਕਿਉਂ ਇੰਨੀ ਉੱਚ ਵੀ ਕਰੀ ਐ?
ਚੱਲ ਫਿਰ ਮੈਂ ਪਾਣੀ ਲਿਆ ਕੇ ਦੇਵਾਂ।
ਲਿਆ ਦੇ।
ਚੰਗਾ, ਮੈਂ ਪਾਣੀ ਲਿਆ ਕੇ ਦਿੰਦੀ ਆ ਤੈਨੂੰ।
ਹਾਏ ਰੱਬਾ, ਹਾਏ ਹਾਏ, ਦੇਖ ਲੈ, ਉਦੋਂ ਤਾਂ ਕਹਿੰਦੀ ਸੀ ਜਾਣ ਨਹੀਂ ਦਿੰਦੀ, ਮੈਂ ਪਿੰਡ ਭੈਣ ਦੇ ਸੱਸ ਦਾ ਪਤਾ ਲੈ ਕੇ ਆਉਣੀ ਆ। ਇੰਨੀ ਸੱਟ ਤਾਂ ਮੇਰੇ ਹੈ ਨਹੀਂ ਜਿੰਨੀ ਤੂੰ ਕਹਿੰਦੀ ਹੈਗੀ। ਮੈਂ ਵੀ ਕਹਿੰਦਾ ਕੰਮ ਕਰਨ ਤੋਂ ਬੈਠੂ ਦੋ ਦਿਨ, ਤੂੰ ਤਾਂ ਨਹੀਂ ਵਗ ਜਾਏਂਗੀ ਆਪਦੀ ਭੈਣ ਦੇ ਸੱਸ ਦਾ ਪਤਾ ਲੈਣ, ਜੇ ਮੇਰੇ ਭਰਾ ਦਾ ਨਹੀਂ ਪਤਾ ਲੈਣ ਜਾਣ ਦਿੰਦੀ। ਗਈ ਹੈ ਨਾ ਭੱਜ ਕੇ ਪਾਣੀ ਲੈਣ। ਨਾ ਯਾਰ ਸੀ ਮੁੰਡਾ ਕਹਿੰਦੇ ਤੇਰਾ ਰੋਕਿਆ ਰੁਕ ਜੂਗਾ, ਮੁੰਡੇ ਨੂੰ ਤੇ ਤੈਨੂੰ ਤਾਂ ਕਹਿੰਦੀ ਮੈਂ ਮੂਹਰੇ ਲਾ ਲੂੰ। ਗਿਆ ਨਾ ਮੁੰਡਾ ਸੱਦਣ। ਜੇ ਤੈਨੂੰ ਢੰਗ ਆਉਂਦੇ ਐ ਵੀ ਮੈਂ ਪੜ੍ਹੀ ਲਿਖੀ ਆ, ਵੀ ਖਾਣੇ ਮੈਂ ਨੌਕਰੀ ਤੇ ਜਾਨੀ ਨਾ ਡਰਾ ਕੇ ਰੱਖ ਲੂੰ। ਮੈਂ ਤਾਂ ਆਪਦੇ ਚਲਿੱਤਰ ਖੇਡੀ ਨਹੀਂ ਸੀ। ਹੁਣ ਤੂੰ ਕਹਿੰਦੇ ਕਰ ਲਈ ਜਿਹੜਾ ਕੁਛ ਲਾਉਣਾ, ਜ਼ੋਰ ਲਾ ਲਈ। ਹੁਣ ਐ ਥੋੜੇ ਵੀ ਭੈਣ ਦੀ ਸੱਸ ਦਾ ਪਤਾ ਲੈਂਗੀ ਨਾ ਮੁੰਡੇ ਨੂੰ ਲੈ ਜੀ। ਮੈਂ ਵੀ ਹੁਣ ਦੋ ਦਿਨ ਤੈਨੂੰ ਛੁੱਟੀਆਂ, ਆਰਾਮ ਨਾਲ ਹਾਏ ਹਾਏ ਕਰਕੇ ਪਊ, ਭਾਵੇਂ ਵੱਜੀ ਐ ਸੱਟ ਭਾਵੇਂ ਨਾ ਵੱਜੀ ਐ, ਤੇਰੇ ਆਈ ਤੋਂ ਜ਼ਿਆਦਾ ਕਰਿਆ ਕਰੂ ਬੂ ਉਹ ਆਉਂਦੀ ਐ। ਹਾਏ ਹਾਏ, ਜ਼ਿਆਦਾ ਦੁਖਦੀ ਐ ਬਾਂਹ ਮੇਰੀ, ਚੀਸ ਪੈਂਦੀ ਐ ਰੱਬਾ। ਹਾਏ ਹਾਏ, ਪਾਣੀ ਲੈਣ ਗਈ, ਬਹਿ ਗਈ ਉੱਥੇ ਹੀ। ਹਾਏ, ਨਾ ਮੁੰਡਾ ਆਇਆ ਹਜੇ ਤੱਕ। ਹਾਏ ਰੱਬਾ, ਹਾਏ।
ਆ ਤਾਂ ਪੰਗਾ ਹੀ ਹੋ ਗਿਆ ਨਵਾਂ ਹੈ। ਬੇਬੇ ਵਧੀਆ ਸਾਰਾ ਕੰਮ ਧੰਦਾ ਕਰ ਲੈਂਦੀ ਸੀ, ਬਾਹਲੀ ਕੋਈ ਸੱਟ ਵੱਜੀ ਇਹਦੇ ਤਾਂ। ਮੈਨੂੰ ਤਾਂ ਐ ਲੱਗਦਾ ਇੱਥੇ ਡਿੱਗ ਪਈ ਆ, ਪੱਕਾ ਥਾਂ ਸੀਗਾ। ਮੈਂ ਕਿਹੜਾ ਉਹਨੂੰ ਆਖਿਆ ਸੀ ਵੀ ਡਿੱਗ ਪਾ ਜਾ ਕੇ, ਹੈ? ਨਾਲੇ ਵਧੀਆ ਕੰਮ ਧੰਦਾ ਕਰਦੀ ਸੀ ਸਾਰਾ, ਹੁਣ ਮੈਨੂੰ ਔਖਾ ਹੋ ਜਾਊਗਾ। ਪਤਾ ਤਾਂ ਕਿਹੜਾ ਲੈਣ ਜਾਇਆ ਜਾਊ ਹੁਣ, ਹੁਣ ਤਾਂ ਮੈਨੂੰ ਕੰਮ ਦਾ ਵੀ ਔਖਾ ਹੋ ਜੂ ਘਰੇ।
ਹਾਏ ਹਾਏ।
ਲੈ ਬੇਬੇ ਪਾਣੀ।
ਹਾਏ।
ਪਾਣੀ ਪੀ ਲਾ।
ਹਾਏ।
ਵੇ ਚੀਸ ਬਾਹਲੀ ਪੈਂਦੀ ਏ।
ਹੋਰ ਚੀਸ ਪੈਂਦੀ।
ਜੇ ਤੈਨੂੰ ਆਖਿਆ ਸੀ ਭਾਈ ਡਾਕਟਰ ਦੇ ਕਈ ਵਾਰੀ ਭੀੜ ਭੂੜ ਹੁੰਦੀ ਆ, ਵੀ ਤੂੰ ਨਾਲ ਵਗ ਚੱਲ ਮੇਰੇ, ਆਪਾਂ ਦੋਨੇ ਵਗ ਚੱਲਦੇ, ਕੀ ਗੱਲ ਐ? ਚੱਲ ਫਿਰ ਉਡੀਕ ਲਾ ਉਹਨੂੰ, ਪੈ ਜਾ 2 ਮਿੰਟ।
ਹਾਏ।
ਪੈ ਜਾ।
ਹਾਏ।
ਪੈ ਜਾ, ਸਾਡੇ ਤਾਂ ਹੁਣ ਕਿਹੜਾ ਜਾਣਾ ਹੈ, ਤੈਨੂੰ ਛੱਡ ਕੇ ਤਾਂ ਉਹੀ ਗੱਲ ਜਾ ਵੀ ਨਹੀਂ ਸਕਦੇ। ਚੱਲ ਕੋਈ ਨਹੀਂ, ਫੇਰ ਪਤਾ ਲਿਆਵਾਂਗੇ।
ਹਾਏ।
ਕੋਈ ਨੀ, ਤੈਨੂੰ ਦਵਾਈ ਦਵੂਈ ਦਵਾ ਲਿਓ, ਜੇ ਨਾ ਸੈੱਟ ਹੋਈ ਤਾਂ ਮਾਨਸਾ ਲੈ ਜੂ।
ਹਾਏ।
ਚੰਗਾ ਬੇਬੇ, ਮੈਂ ਕਰਦੀ ਆਂ ਕੰਮ ਧੰਦਾ, ਸਬਜ਼ੀ ਬਣਾਉਣੀ ਆ, ਸਬਜ਼ੀ ਚੀਰੀ ਪਈ ਐ?
ਹਾਏ, ਚੀਰੀ ਪਈ ਉੱਥੇ।
ਚੱਲ ਮੈਂ ਸਬਜ਼ੀ ਧਰਦੀ ਆ ਫਿਰ।
ਹਾਏ, ਬਣਾ ਲਾ।
ਏ ਏ ਬਣਾਉਂਦੀ ਹੈ ਨਾ ਸਬਜ਼ੀ। ਮੈਂ ਤਾਂ ਆਂਹਦੀ ਸੀ ਚੱਲ ਕੋਈ ਨਾ ਕੋਈ ਨਾ, ਬਾਂਹ ਬੂੰਹ ਮੇਰੀ ਇੰਨੀ ਨੀ ਦੁਖਦੀ, ਨਹੀਂ ਮੈਂ ਵਗ ਜਾਂਦੀ ਮੁੰਡੇ ਨਾਲ ਪੱਟੀ ਕਰਾਉਣ ਜਾਂ ਤੇਰੇ ਨਾਲ ਵਗ ਜਾਂਦੀ। ਐਵੇਂ ਪੈਸੇ ਕਰੀ ਜਾਣੇ, ਮੈਂ ਤਾਂ ਤੈਨੂੰ ਹੀ ਰੋਕਣਾ ਸੀ ਜਾਣ ਤੋਂ। ਫਿਰਦੀ ਰਹਿ ਹੁਣ ਕੰਮ ਕਰਦੀ ਨਾ, 3 ਦਿਨ ਆਰਾਮ ਨਾਲ ਬੈਠੂੰਗੀ ਇੱਥੇ। ਮੇਰੇ ਕਿਹੜਾ ਬਾਂਹ ਦੁਖਦੀ ਹੈ, ਨਾ ਮੈਂ ਗੋਲੀ ਲਵਾਂ, ਜੇ ਦੇਊਗੀ ਗੋਲੀਆਂ ਮੈਂ ਪਰੇ ਕਰਕੇ ਸਿੱਟ ਦਿਆ ਕਰੂੰ, ਕੁਛ ਨਹੀਂ ਲੈਂਦੀ, ਮੇਰੇ ਬਾਂਹ ਬੂਹ ਕੁਛ ਨਹੀਂ ਦੁਖਦਾ। ਲੈ ਚੰਗਾ ਭਲਾ ਹੱਥ ਮੇਰਾ ਕੁਛ ਨਹੀਂ ਦੁਖਦਾ, ਪਈ ਆਂ ਆਰਾਮ ਨਾਲ। ਆਂਹਦੀ ਮੈਂ ਭੈਣ ਦੀ ਸੱਸ ਦਾ ਪਤਾ ਲੈਣ ਜਾਂਦੀ ਆ, ਵਗ ਜਾ ਫਿਰ ਪਤਾ ਲੈਣ ਹੁਣ। ਚਲਾਕ ਬਾਹਲੀ, ਮੈਂ ਤਾਂ ਆਂਹਦੀ ਸੀ ਆਪਦੀ ਚਲਾਕੀ ਕਾਹਨੂੰ ਖੇਡਣੀ ਹੈ, ਹਜੇ ਤਾਂ ਮੈਂ ਮਾੜੀ ਜਿਹੀ ਚਲਿੱਤਰੀ ਖੇਡੀ ਹੈ, ਵੱਡਾ ਚਰਿੱਤਰ ਜਦੋਂ ਖੇਡੇ ਕਹਿੰਦੇ ਤੂੰ ਤਾਂ ਆਪੇ ਸਾਰਾ ਕੰਮ ਕਰਕੇ ਜਾਇਆ ਕਰੇਂਗੀ, ਮਾਸਟਰਨੀ ਹੈਗੀ, ਕਹਿੰਦੇ ਕੋਈ ਗੱਲ ਨਹੀਂ, ਕੰਮ ਕੋ ਲੋਕਾਂ ਦੀਆਂ ਕਿਹੜਾ ਕਰਦੇ ਨੇ, ਤੂੰ ਕੀ ਲੈਦਾ ਕਰਦੀ ਹੈ? ਦੇਖੀ ਸਹੀ। ਮੈਂ ਤਾਂ ਆਂਹਦੀ ਸੀ ਚੱਲ ਕਾਹਨੂੰ ਠਿੱਠ ਕਰਨੀ ਹੈ, ਕਾਹਨੂੰ ਕਰਨੀ ਹੈ, ਤੂੰ ਸਾਰੇ ਪੋਚੇ ਖੋਚੇ ਲੀੜੇ ਲੱਤੇ ਸਾਰੇ ਧੋ ਕੇ ਜਾਇਆ ਕਰੇਂਗੀ, ਨਾ ਇਹ ਨੌਕਰੀ ਨਹੀਂ ਛੱਡਦੀ, ਸਾਨੂੰ ਡਰਾਬੇ ਦਿੰਨੀ ਹੈ ਤੂੰ।
ਉਹ ਮੈਨੂੰ ਤਾਂ ਕਿੰਨਾ ਚਿਰ ਹੋਇਆ ਗਏ ਨੂੰ, ਪਤਾ ਨਹੀਂ ਬੇਬੇ ਨਾਲ ਕੀ ਬਣੀ ਹੋਊਗੀ। ਉਹ ਭੀੜੀ ਬਾਹਲੀ ਸੀ, ਕੀ ਕਰਾਂ ਮੈਂ। ਲੈ ਬੇਬੇ ਦਾ ਕਿਰਾਂ ਦਾ ਟੀਕੀ ਪਈ ਐ, ਉਹ ਛੇੜਾਂ ਕੇ ਬੇਬੇ।
ਬੇ ਭਾਈ ਸ਼ਾਬਾਸ਼ ਏ ਤੇਰੇ, ਸ਼ਾਬਾਸ਼ ਏ। ਇੰਨੇ ਚਿਰ ਚ ਤਾਂ ਨਾ ਬੰਦਾ ਮਰ ਗਿਆ ਜਿੰਨੇ ਚਿਰ ਚ ਤੂੰ ਆਇਆਗਾ।
ਉਹ ਬੇਬੇ ਦੱਸ ਮੈਂ ਕੀ ਕਰਾਂ?
ਹਾਏ ਹਾਏ।
ਤੈਨੂੰ ਪਤਾ ਕਿੰਨੀ ਭੀੜ ਸੀਗੀ ਡਾਕਟਰ ਦੇ।
ਮੈਂ ਤਾਂ
ਹਜੇ ਵੀ ਐਮਰਜੈਂਸੀ ਦਵਾਈ ਲੈ ਕੇ ਆਇਆ।
ਵੀ ਐਮਰਜੈਂਸੀ ਤਾਂ ਲੈ ਕੇ ਆਇਆ ਦਵਾਈ, ਕੋਈ ਗੱਲ ਨਹੀਂ ਪੁੱਤ, ਤੂੰ ਐ ਕਹਿੰਦਾ ਮੇਰੀ ਬੇਬੇ ਸੱਟ ਵੱਜੀ ਨਾ, ਡਾਕਟਰ ਨੂੰ ਇੱਥੇ ਲਿਆਉਣਾ ਤੂੰ।
ਬੇਬੇ ਤੈਨੂੰ ਹਜੇ ਐਵੇਂ ਕਹੀ ਨਹੀਂਗਾ, ਉਹ ਮੈਂ ਤਾਂ ਹਜੇ ਆਪਣੇ ਪਿੰਡ ਦੇ ਸਿਆਣੇ ਬੰਦੇ ਸੀਗੇ।
ਅੱਛਾ।
ਉਹਨਾਂ ਨੇ ਕਿਹਾ, ਕਹਿੰਦੇ ਵੀ ਭਾਈ ਜਦੋਂ ਇੰਨੀ ਐਮਰਜੈਂਸੀ ਹੈ ਜਾ ਕੇ ਤੂੰ ਦੇਖ ਕੇ ਆ।
ਹਾਂ।
ਦੇਖ ਲੈ ਨਾ, ਸਾਰੇ ਬੰਦੇ 10 ਬੰਦਿਆਂ ਨੇ ਕਿਹਾ ਤਾਂ ਵੀ ਡਾਕਟਰ ਕਹਿੰਦਾ ਭਾਈ ਹੁਣ ਨਹੀਂ ਮੈਂ ਦੇਖ ਸਕਦਾ। ਇੱਕ ਤਾਂ
ਤੇ ਚੱਲ ਕੋਈ ਨਾ ਭਾਈ, ਭੀੜ ਹੁਆ ਬੰਨ ਦੇ ਫਿਰ ਮੇਰੇ।
ਹਾਂ, ਮੈਂ ਸਾਰੀ ਗੱਲ ਦੱਸੀ, ਪੱਟੀ ਦਿੱਤੀ ਮੈਨੂੰ ਆ ਤੇ ਨਾਲੇ ਗੋਲੀਆਂ ਦਿੱਤੀਆਂ।
ਠੀਕ ਆ, ਮੈਂ ਕਹਿੰਦਾ ਮੂਵ ਜੀ ਤਾਂ ਮਲ ਲਈ ਮਾੜੀ ਜੀ।
ਅੱਛਾ।
ਆ ਦੇਖ।
ਇਹਨੇ ਹਰਪ੍ਰੀਤ ਨੇ ਦਿੱਤੀ ਸੀ ਤੈਨੂੰ ਉਹ?
ਨਾ, ਹਰਪ੍ਰੀਤ ਨੇ ਤਾਂ ਕਾਹਨੂੰ ਭਾਈ, ਕਹਿੰਦਾ ਇੱਥੇ ਪਈ ਸੀ, ਮੈਂ ਆਪ ਹੀ ਮਲ ਲਈ ਜਾ ਕੇ।
ਕਿੱਥੇ ਜੇ ਬੰਨ੍ਹਾਂ ਪੱਟੀ, ਦੱਸ ਮੈਨੂੰ।
ਆਹ ਚੀਜ਼ਾਂ ਗੁੱਟ ਵੀ ਦੁਖੀ ਜਾਂਦਾ ਭਾਈ ਮੇਰਾ, ਨਾ ਆ ਉਂਗਲਾਂ ਦੁਖੀ ਜਾਂਦੀਆਂ, ਆਹ ਉਂਗਲ ਦੁਖਦੀ ਹੈ।
ਉਂਗਲਾਂ ਤੇ ਬੰਨ੍ਹਾਂ?
ਮਾੜਾ ਜਿਹਾ ਊਂ ਇੱਧਰ ਨੂੰ ਕਰਦੇ, ਚੱਲ ਬਾਹਲਾ ਤਾਂ ਕੱਸ ਕੇ ਨਾ ਬੰਨ੍ਹੀਂ ਭਾਈ।
ਹਾਂ, ਡਾਕਟਰ ਨੇ ਐਂ ਕਿਹਾ ਵੀ ਜਿੱਥੇ ਜਿੱਥੇ ਨਾ ਕੋਈ ਸੱਟ ਰੜਕਦੀ ਹੈ, ਤੁਸੀਂ ਉੱਥੇ ਉੱਥੇ ਪੱਟੀ ਬੰਨ੍ਹ ਲਿਓ ਤੇ ਇਹ ਗਰਮ ਪੱਟੀ ਹੈ।
ਉਹ ਭਾਈ ਆਈ ਸੀ ਹਰਪ੍ਰੀਤ ਵੀ, ਪਾਣੀ ਪੂਣੀ ਫੜਾ ਕੇ ਗਈ ਹੈ, ਕਹਿੰਦੀ ਕਿ ਕਿੱਧਰੋਂ ਸੱਟ ਰਹੀ ਸੀ ਬੇਬੇ, ਤੇਰੇ ਸੱਟ ਵੱਜ ਗਈ।
ਉਹ ਬੇਬੇ
ਆਂਹਦੀ ਮੈਂ ਲੈ ਚੱਲਦੀ ਆ ਡਾਕਟਰ ਦੇ, ਮੈਂ ਆਖਿਆ ਨਹੀਂ, ਡਾਕਟਰ ਦੇ ਤਾਂ ਕਾਹਨੂੰ ਗਿਆ ਗੁਰਲਾਲ ਸਿਓਂ, ਤੇ ਰਹਿਣ ਦੇ, ਮੈਂ ਠੀਕ ਹੋ ਜੂ ਹੌਲੀ ਹੌਲੀ।
ਬੇਬੇ, ਮੈਂ ਤਾਂ ਉਹਦੇ ਨਾ ਥੱਪੜ ਮਾਰਨ ਲੱਗਿਆ ਸੀ।
ਵੇ ਭਾਈ ਰਹਿਣ ਦੇ।
ਮੈਂ ਤਾਂ ਉਹਦੇ ਨਾਲ ਹੋਰ ਹੀ ਲੜਾਈ ਕਰ ਲਈ ਸੀਗੀ। ਉਹ ਮੈਨੂੰ ਤਾਂ ਗੁੱਸਾ ਆ ਗਿਆ ਤੇ ਉਹ ਤੂੰ ਡਿੱਗੀ ਪਈ।
ਓ ਭਾਈ
ਮੈਂ ਲੈ ਮੇਰੀ ਬੇਬੇ ਇਸੇ ਨੇ ਸਿੱਟੀ ਆ, ਮੈਂ ਅੱਗੇ ਤਾਂ ਕਦੇ ਡਿੱਗੀ ਨਾ।
ਵੇ ਭਾਈ ਕਾਹਨੂੰ ਸਿੱਟਿਆ ਉਹਨੇ ਮੈਨੂੰ, ਤੂੰ ਹਾਏ ਖੜ ਜਾ, ਦੁੱਖ ਲੱਗਦਾ ਭਾਈ, ਹਾਏ ਦੁਖਦਾ ਹੈ।
ਬੇਬੇ ਐਂ ਕੀ ਹੁੰਦਾ ਹੈ? ਜਾਨ ਤਾਂ ਨਹੀਂ ਨਿਕਲਦੀ ਐ?
ਵੇ ਭਾਈ ਜਾਨ ਵੇ ਭਾਈ ਜਾਨ ਹੀ ਨਿਕਲਦੀ ਹੈ ਮੇਰੀ ਤਾਂ, ਹਾਏ।
ਜਾਨ ਲਈ ਐ ਤੂੰ। ਲੈ ਗੋਲੀਆਂ ਫੜ।
ਲੈ ਫੜਾ।
ਤੇ ਇਹ ਗੋਲੀਆਂ ਲੈ ਲਈਂ, ਤਿੰਨ ਚਾਰ ਖੁਰਾਕਾਂ ਨੇਗੀਆਂ।
ਕੋਈ ਨਾ, ਮੈਂ ਲੈ ਲੂੰ।
ਗੋਲੀ ਸਾਰਿਆਂ ਚੋਂ ਲੈਣੀ ਐ।
ਲੈ ਲੂੰ ਮੈਂ ਆਪੇ, ਕੋਈ ਨਾ। ਕਹਿੰਦੇ ਕਿ ਰਾਹ ਮਾੜਾ ਜਿਹਾ ਮੇਰੀ ਦਵਾਈ ਮੱਚੀ ਜਾਂਦੀ ਹੈ ਕਿ ਕਹਿੰਦੇ ਇਹ ਚੀਜ਼ ਪੈਂਦੀ ਹੈ ਹੁਣ।
ਉਹਨੇ ਤਾਂ ਐਂ ਕਿਹਾ ਸੀ, ਤੂੰ ਐਂ ਕਿਉਂ ਕਰਦੇ ਵੀ ਐਂ ਨਾ ਬੰਗਣਾ ਜਿਹਾ ਪਾ ਕੇ ਰੱਖੇ।
ਐਂ ਆਰਾਮਦਾਰੀ ਹੈ।
ਐਂ ਕਹਿੰਦੀ।
ਵੇ ਭਾਈ ਐ ਮਾੜੀ ਜਿਹੀ ਚੀਜ਼ ਬੰਦਾ ਆਰਾਮਦਾਰੀ।
ਤੇ ਆਥਣੇ ਨਾ ਕਹਿੰਦਾ ਜਦੋਂ ਟਾਈਮ ਲੱਗਾ ਡਾਕਟਰ ਕਹਿੰਦਾ ਮੈਂ ਦੇਖ ਕੇ ਵੀ ਆਉਂਗਾ।
ਕੋਈ ਨਾ ਕੋਈ ਨਾ, ਦੇਖ ਜੂਗਾ ਭਾਈ। ਗੱਲ ਕਰ, ਮੈਨੂੰ ਤੇਰੇ ਤੇ ਹਰਖ ਬਾਹਲਾ ਚੜ੍ਹਿਆ। ਮੈਂ ਘਰੇ ਆਪਦੀ ਮਾਂ ਦੇ ਸੱਟ ਵੱਜੀ ਐ, ਇੰਨੇ ਚਿਰ ਚ ਬੰਦਾ ਮਰ ਜੇ, ਹਜੇ ਤੱਕ ਨਹੀਂ ਮੇਰਾ ਪੁੱਤ ਮੇਰੇ ਕੋਲੇ ਆਇਆ।
ਬੇਬੇ, ਜਿਵੇਂ ਨਾ ਤੈਨੂੰ ਮੇਰੇ ਤੇ ਹਰਖ ਚੜ੍ਹਦਾ ਸੀ, ਐਂ ਮੈਨੂੰ ਹਰਪ੍ਰੀਤ ਤੇ ਹਰਖ ਚੜਿਆ ਜਦੋਂ ਤੂੰ ਡਿੱਗੀ ਦੇਖ ਲਿਆ। ਉਹ ਮੈਂ ਤਾਂ ਜਾ ਕੇ ਥੱਪੜ ਮਾਰਿਆ ਸੀ। ਉਹ ਤਾਂ ਹਜੇ ਗੱਲ ਦੇਖ ਲੈ ਆਪਣੀ ਚੰਗੀ ਰਹਿ ਗਈ, ਜੇ ਕਿਤੇ ਉਹ ਗੱਲ ਵਧਾ ਲੈਂਦੀ ਆ, ਉਹਦੇ ਭਰਾ ਨੂੰ ਫੋਨ ਕਰ ਦਿੰਦੀ, ਇਹ ਤਾਂ ਹੋਰ ਹੀ ਗੱਲ ਹੋ ਗਈ ਸੀ।
ਵੇ ਭਾਈ ਤੂੰ ਵੀ ਬਾਹਲਾ ਤੱਤਾ ਲੱਗਦਾਗਾ। ਉਹਨੂੰ ਤਾਂ ਵੇ ਭਾਈ ਉਹਨੇ ਮੈਨੂੰ ਧੱਕਾ ਕਿੱਥੋਂ ਦਿੱਤਾ ਸੀ?
ਤੱਤਾ ਉਹਦੇ ਜੇ ਤੈਨੂੰ ਗੁੱਸਾ ਆਈ ਜਾਂਦਾ, ਮੈਨੂੰ ਨੀ ਗੁੱਸਾ ਆਉਂਦਾ?
ਜਦੋਂ ਤੈਨੂੰ ਮੈਂ ਹੀ ਕਹਿਤਾ ਸੀ ਵੀ ਨਹੀਂ ਧੱਕਾ ਦਿੱਤਾ, ਨਹੀਂ ਦਿੱਤਾ, ਤੂੰ ਤਾਂ ਉਹੀ ਉਹਦੇ ਗਲ ਪੈ ਗਿਆ। ਉਹਨੇ ਧੱਕਾ ਦੇ ਕੇ ਦੱਸ ਮੈਂ ਇੱਥੋਂ ਕੀ ਕੱਢਣਾ ਸੀ ਵੀ ਮੈਨੂੰ ਧੱਕਾ ਦੇਊ।
ਉਹ ਬੇਬੇ ਮੈਨੂੰ ਐ ਹੋ ਗਿਆ ਵੀ ਆਉਂਦੀ ਇਹ ਕਲੇਸ਼ ਕਰਨ ਲੱਗੀ ਸੀ, ਮੈਂ ਉਹਦੀ ਭੈਣ ਕੋਲੇ ਜਾਣਾ, ਐ ਕਰਨਾ ਹੈਗਾ, ਮੈਨੂੰ ਐ ਕੋਈ ਜਾਣ ਕੇ ਧੱਕਾ ਦਿੱਤਾ।
ਵੇ ਨਹੀਂ ਨਹੀਂ ਭਾਈ, ਐਡੀ ਮਾੜੀ ਵੀ ਨਹੀਂ ਹੈਗੀ ਜਿਹੜੀ ਤੂੰ ਸਮਝਦਾ ਵੀ ਮੈਨੂੰ ਧੱਕਾ ਦੇਤਾ ਹੋਊਗਾ। ਬੋਲ ਵਗੈਰਾ ਕਰ ਲਈ ਕਹਿੰਦੇ, ਇੰਨੀ ਮਾੜੀ ਨਹੀਂ ਕਹਿੰਦੇ, ਐਡੀ ਦਿਲ ਦੀ ਪਾਪਣ ਨਹੀਂ ਜਿਵੇਂ ਤੂੰ ਕਹਿਣਾਗਾ।
ਬੇਬੇ ਉਹ ਮੈਨੂੰ ਤਾਂ ਇਸੇ ਲਈ ਵੀ ਤੇਰੇ ਨਾਲ ਕਿੰਨੇ ਉਹ ਵਿਤਕਰੇ ਕਰਦੇ ਆ, ਤੂੰ ਹਜੇ ਉਹਨੂੰ ਸਰਾਹੀ ਜਾਨੀ ਐ।
ਹਾਏ ਤੇ ਸਰਾਉਣਾ ਹੀ ਐ, ਦੋ ਰੋਟੀਆਂ ਮੈਂ ਆਪਦੀ ਨੂੰਹ ਤੋਂ ਹੀ ਖਾਣੀ, ਹੋਰ ਮੈਂ ਕੀ ਤੋਂ ਖਾਊਂਗੀ? ਜੇ ਹੁਣ ਮੈਂ ਮੰਜੇ ਤੇ ਬਹਿ ਗਈ, ਕੋਈ ਮੈਨੂੰ ਆਂਢ ਗੁਆਂਢ ਦੀ ਤਾਂ ਰੋਟੀ ਪਕਾ ਕੇ ਦਿੰਦੀ ਨੀ, ਦੇਊ ਤਾਂ ਮੇਰੀ ਨੂੰਹ ਹੀ।
ਬੇਬੇ ਦੇਖ ਲੈ ਤੇਰਾ ਸੁਭਾਅ ਕਿੰਨਾ ਦੇਵਤਿਆਂ ਵਰਗਾ ਹੈਗਾ, ਤੂੰ ਤਾਂ ਸੱਟ ਖਾ ਲਈ, ਨਾਲੇ ਹਜੇ ਉਹਨੂੰ ਤੂੰ ਹਜੇ ਵੀ ਸਰਾਹੀ ਜਾਨਾ, ਨਾਲੇ ਤੈਨੂੰ ਉਹਦੇ ਮੇਰੇ ਨਾਨਕੀ ਜਾਣ ਨਹੀਂ ਦਿੱਤਾ, ਦੇਖ ਲੈ।
ਚੱਲ ਕੋਈ ਨਾ, ਨਹੀਂ ਜਾਣਾ ਨਾਨਕੀ ਜਾਣ ਦਿੱਤਾ ਫਿਰ ਕਿੱਡੀ ਕੁ ਗੱਲ ਹੈਗੀ। ਜੇ ਮੈਂ ਇੱਥੇ ਡਿੱਗ ਪਈ, ਭੱਜੀ ਤਾਂ ਮੇਰੇ ਕੋਲ ਮੇਰੀ ਨੂੰਹ ਆਈ, ਕੋਈ ਆਂਢ ਗੁਆਂਢ ਦੀ ਤਾਈ ਨਹੀਂ, ਕੋਈ ਤੇਰੀ ਤਾਈ ਚਾਚੀ ਨਹੀਂ ਆਈ।
ਬੇਬੇ ਕੋਈ ਨਹੀਂ ਆਇਆ ਹੋਇਆ, ਮੈਂ ਚੱਕਿਆ ਤੈਨੂੰ ਆ ਕੇ, ਮੈਂ ਸੱਤ ਚੋਂ ਆ ਗਿਆ ਭੱਜ ਕੇ ਤੈਨੂੰ।
ਇਹ ਤੂੰ ਚੱਕਿਆ ਮੈਨੂੰ ਪਤਾ ਪੁੱਤ, ਤੂੰ ਚੱਕ ਕੇ ਡਾਕਟਰ ਨੂੰ ਵਗ ਗਿਆ, ਪਾਣੀ ਦੀ ਘੁੱਟ ਤਾਂ ਉਹਨੂੰ ਦਿੱਤੀ, ਤੈਂ ਤਾਂ ਮੈਨੂੰ ਪਾਣੀ ਵੀ ਨਹੀਂ ਦਿੱਤਾ।
ਹਾਂ, ਉਹ ਮੈਂ ਤਾਂ ਕੁਦਰਤੀ ਹੈਗਾ। ਬੇਬੇ ਹਜੇ ਤੂੰ ਮੈਨੂੰ ਆਏ ਕਿ ਨਹੀਂ ਪਾਣੀ, ਮੈਂ ਕਹਿ ਕੇ ਗਿਆ ਸੀ ਉਹਨੂੰ ਵੀ ਬੇਬੇ ਨੂੰ ਪਾਣੀ ਫੜਾਈ।
ਤੇ ਭਾਈ ਪਤਾ ਨਹੀਂ ਤੂੰ ਕਹਿ ਕੇ ਗਿਆ, ਪਤਾ ਨਹੀਂ ਨਾ ਮੈਨੂੰ ਦਿੱਤਾ ਤਾਂ ਪਾਣੀ ਹਰਪ੍ਰੀਤ ਨਹੀਂ ਆ।
ਲੈ ਬੇਬੇ ਤੇਰਾ ਵੀ ਠੀਕ ਹੀ ਹੈ ਗੱਲ, ਮੈਨੂੰ ਦੇਖ ਲੈ ਨਿੰਦੀ ਜਾਂਦੀ ਹੈ, ਉਹਨੂੰ ਐਡੀ ਭੈੜੀ ਤੇਰੀ ਨੂੰਹ ਹੈ ਹਰਪ੍ਰੀਤ, ਉਹਨੂੰ ਸਰਾਹੀ ਜਾਂਦੀ ਹੈ।
ਵੇ ਚੱਲ ਕੋਈ ਨਾ ਭਾਈ, ਤੂੰ ਤਾਂ ਮੇਰਾ ਪੁੱਤ ਹੈਗਾ, ਤੈਨੂੰ ਤਾਂ ਨਿੰਨੀਆਂ ਕੋਲੇ ਬੈਠੀ ਨੂੰ ਤਾਂ ਵੀ ਕੋਈ ਗੱਲ ਨਹੀਂ, ਤੈਨੂੰ ਹਰਖ ਨਹੀਂ। ਜੇ ਮੈਂ ਮੇਰੇ ਨੂੰਹ ਨੂੰ ਮਾੜਾ ਜਿਹਾ ਕਹਿ ਤਾ ਕੁਛ, ਉਹਨੂੰ ਹਰਖ ਆ ਜੂ ਬਗਾਨੀ ਧੀ ਨੂੰ। ਵੇ ਮੈਂ ਪਾਣੀ ਵੀ ਉਹ ਤੋਂ ਪੀਣਾ ਹੈ, ਰੋਟੀ ਵੀ ਉਸੇ ਤੋਂ ਖਾਣੀ ਹੈ, ਪੁੱਤ ਤੂੰ ਤਾਂ ਮੇਰਾ ਆਪਦਾ ਹੈ।
ਚੰਗਾ ਬੇਬੇ, ਉਸੇ ਤੋਂ ਰੋਟੀ ਟੁੱਕ ਖਾ ਲਈ ਤੇ ਉਸੇ ਨੂੰ ਮੈਂ ਕਹਿ ਕੇ ਜਾਣਾ ਤੈਨੂੰ ਆ ਪਾਣੀ ਫੜਾ ਦੂੰ, ਗੋਲੀਆਂ ਲੈ ਲਈ ਯਾਦ ਕਰਕੇ।
ਹਾਂ ਕੋਈ ਨਾ ਕੋਈ ਨਾ, ਲੈ ਲੂੰ ਗੋਲੀਆਂ ਪੁੱਤ।
ਹਾਂ ਚੰਗਾ, ਮੈਂ ਤਾਂ ਮਾੜਾ ਜਿਹਾ ਮੱਝਾਂ ਵੀ ਨਹੀਂ ਦੇਖਦਾਗਾ।
ਦੇਖਿਆ ਪੁੱਤ ਦੇਖਿਆ। ਹਾਏ ਹਾਏ ਲੈ ਕੀ ਭੋਲਾ ਹੈ ਮੇਰਾ ਪੁੱਤ। ਵੇ ਤੈਨੂੰ ਕੀ ਦੱਸਾਂ ਪੁੱਤ ਵੀ ਮੇਰੇ ਸੱਟ ਵੱਜੀ ਐ ਜਾਂ ਨਾ ਵੱਜੀ ਐ। ਜੇ ਤੈਨੂੰ ਦੱਸਦੀ ਆ ਤੂੰ ਆਪਦੇ ਟੱਬਰ ਦਾ ਬਣ ਜਾਏਗਾ, ਤੂੰ ਝੱਟ ਦੇਣੇ ਉਹਨੂੰ ਦੱਸ ਦੇਗਾ, ਤੇਰੇ ਕੱਲ ਨੀ ਬਚਣੀ, ਤੂੰ ਵੀ ਭੋਲਾ ਹੀ ਐ ਪੁੱਤ। ਮੇਰੇ ਸੱਟ ਵੱਜੀ ਦਾ ਜੇ ਤੈਨੂੰ ਦੱਸਦਾ ਤੂੰ ਤਾਂ ਉਹਦੀ ਦੱਸ ਦਾਂਗਾ, ਤੈਨੂੰ ਮੈਂ ਦੱਸਦੀ ਨੀ ਵੀ ਮੈਨੂੰ ਕਿੰਨੀ ਕੁ ਤਕਲੀਫ ਆ ਕਿੰਨੀ ਕੁ ਨਾ। ਗੱਲ ਕਰਕੇ ਇਹਨੇ ਤਰਸ ਤਾਂ ਮੈਨੂੰ ਆਉਂਦਾ ਜਵਾਕ ਤੇ ਵੀ ਇਹਨੂੰ ਤਾਂ ਮੈਂ ਦੱਸ ਦਿਆਂ। ਚੱਲ ਕੋਈ ਨਾ, ਕੁਛ ਨੀ ਹੁੰਦਾ, ਦੱਸਦੀ ਨੀ ਇਹਨੂੰ ਮੈਂ ਵੀ ਸੱਟ ਵੱਜੀ ਆ, ਸੱਟ ਵੱਜੀ ਆ, ਇਹਨੇ ਨਾਲ ਦੋ ਦਿਨ ਉਹ ਕੰਮ ਕਰ ਲੂ, ਨਾਲੇ 1000 ਰੁਪਏ ਦਾ ਤੇਲ ਬਚ ਰਹੂਗਾ, ਨਾਲੇ ਆਪਦੀ ਭੈਣ ਦੀ ਸੱਸ ਦਾ ਇਹ ਪਤਾ ਲੈਣ ਜਾਊ, ਨਾਲੇ ਦੋ ਦਿਨ ਮੁੰਡਾ ਕੰਮ ਛੱਡਦਾ, ਨਾਲੇ ਗੱਡੀ ਦਾ ਤੇਲ ਬਚ ਰਿਹਾ, ਨਾਲੇ ਕਹਿੰਦੇ ਉਹਦੇ ਲੀੜੇ ਲੱਤੇ ਤੋਂ, ਨਾਲੇ ਦੋ ਦਿਨ ਜੇ ਮੈਨੂੰ ਉੱਥੇ ਨਹੀਂ ਜਾਣ ਦਿੰਦੀ ਮੇਰੇ ਭਰਾ ਦਾ ਪਤਾ ਲੈਣ, ਇੱਥੇ ਤਾਂ ਕੰਮ ਕਰੂਗੀ, ਇੱਥੇ ਬਹਿ ਕੇ ਤਾਂ ਦੋ ਦਿਨ ਐਸ਼ ਨਾਲ ਖਾ ਲਾਂ।
ਉਰੇ ਆ ਜਾਓ ਉਰੇ, ਇੱਧਰ ਕਿੱਧਰ ਲੰਘੇ ਜਾਂਦੇ ਹੋ? ਮੱਝਾਂ ਕੰਨੀ ਫੇਰ ਵਗ ਜਿਓ।
ਉਹ ਮੈਂ ਤਾਂ ਮੱਝਾਂ ਨੂੰ ਨੀਰਾ ਪਾਉਣਾਗਾ ਬੇਬੇ ਵਾਸਤੇ, ਮੈਂ ਤਾਂ ਗਰਮ ਪੱਟੀ ਬੰਨੀ ਹੈ ਬੇਬੇ ਦੇ, ਨਾਲੇ ਉਹਨੂੰ ਗੋਲੀਆਂ ਦਿੱਤੀਆਂ ਨਹੀਂ ਐ ਤਿੰਨ ਖੁਰਾਕਾਂ, ਤੇ ਉਹ ਨਾ ਤਿੰਨ ਗੋਲੀਆਂ ਨੇ ਡੋਡੀ ਭਾਂ ਢਿੱਲੀਆਂ ਨੇ ਗੋਲੀਆਂ ਸਾਰੀਆਂ ਦੇ ਦੀ ਸਮਾਰ ਕੇ ਗੌਰ ਕਰਕੇ।
ਹਾਂ ਹਾਂ, ਉਹ ਗੋਲੀਆਂ ਤਾਂ ਦੇ ਦੂੰਗੀ, ਮੈਂ ਤਾਂ ਚਾਹ ਬਣਾਈ ਬੈਠੀ ਆ, ਬੇਬੇ ਨੂੰ ਬੋਲ ਮਾਰ ਚਾਹ ਪੀ ਲੂਗੀ ਆ ਕੇ।
ਉਹ ਤੂੰ ਉੱਥੇ ਜਾ ਲਈ ਦੀ ਬੇਬੇ ਕੋਲੇ
ਬੇਬੇ ਉਰੀ ਆ ਜੀ, ਉੱਥੇ ਕਾਹਨੂੰ ਬੈਠਣਾ, ਅਗਲਾ ਕੋ ਬਾਹਰ ਕੇ ਛੱਟ ਰੱਖੀ ਹੈ ਬੇਬੇ।
ਚੱਲ ਠੀਕ ਹੈ, ਨਾਲੇ ਇੱਥੇ ਪੱਖਾ ਚੱਲਦਾ ਹੈ ਨਾ।
ਇੱਥੇ ਪੱਖਾ ਚੱਲੀ ਜਾਂਦਾ, ਇੱਥੇ ਆਰਾਮ ਕਰ ਲੂਗੀ।
ਉਹ ਨਾਲੇ ਨਾ ਬੇਬੇ ਨੂੰ ਐਂ ਕਰੀ ਕਜੇ ਹੱਥ ਨੂੰ ਲਟਕਾ ਕੇ ਨਾ ਰੱਖੇ, ਐਂ ਰੱਖਿਓ।
ਡਾਕਟਰ ਨੇ ਕਿਹਾ ਮੈਨੂੰ।
ਉਹ ਪਾ ਦੇ ਬੰਗਣਾ ਜਾਂ ਪਾ ਦਿਆਂਗੇ ਮਾੜਾ ਜਿਹਾ ਫਿਰ ਉਹ ਪਾ ਦਿਆਂਗੇ, ਕੋਈ ਨਹੀਂ।
ਹਾਂ, ਇਹ ਕਰ ਲਈ, ਬਗਣਾ ਜਾਂ ਪਾ ਦੀ। ਬੇਬੇ ਆ ਉਰੇ ਆ ਜਾ।
ਉਹ ਬਾਹਾਂ ਹੋ ਕੇ ਬੋਲ ਮਾਰ ਲਾ ਬੇਬੇ ਇੱਥੇ ਕਿੱਥੇ ਸੁਣਨਾ।
ਉਹ ਮੈਂ ਨੀਰਾ ਪਾਉਣਾਗਾ, ਤੂੰ ਬੋਲ ਮਾਰ। ਬੇਬੇ ਉਰੇ ਆ ਜਾ, ਬੇਬੇ ਹੋ ਆਉਂਦੀ ਹੈਗੀ, ਮੈਂ ਤਾਂ ਨੀਰਾ ਪਾਉਣਾ।
ਚੱਲ ਜਾ ਪਾਇਆ ਨੀਰਾ, ਆ ਕੇ ਚਾਹ ਪੀ ਲਈ।
ਐਂ ਫਰਕ ਪੈਂਦਾ ਨਾ, ਅੱਗੇ ਤਾਂ ਆਉਣ ਸਾਰ ਉਹ ਝੋਲਾ ਜਿਹਾ ਚੱਕੀ ਫਿਰਦੀ ਸੀ, ਉਹ ਵੀ ਕਹਿੰਦੀ ਮੁੰਡੇ ਨੂੰ ਤੂੰ ਫੜ ਲੈ। ਹੁਣ ਚਾਹ ਨੂੰ ਵੀ ਬੋਲ ਮਾਰਦੀ ਏ ਵੀ ਆ ਜਾ ਬੇਬੇ ਚਾਹ ਪੀ ਲੈ। ਚੱਲ ਜਿਹੜੀ ਦੋ ਦਿਨ ਸੇਵਾ ਹੁੰਦੀ ਉਹ ਤਾਂ ਕਰਾ ਲਾ, ਕੋਈ ਗੱਲ ਨੀ, ਮੁੰਡੇ ਨੇ ਬੋਲ ਮਾਰਤਾ ਮੈਂ ਆ ਗਈ। ਹਾਂ ਹਰਪ੍ਰੀਤ, ਕੀ ਕਹਿਨੀ ਐ?
ਚਾਹ ਪੀ ਲੈ ਬੇਬੇ, ਆ ਜਾ, ਤੈਨੂੰ ਬਾਜ ਮਾਰੀ ਸੀ ਮੈਂ ਚਾਹ ਪੀ ਲਾ ਕੇ।
ਚੱਲ ਕੋਈ ਨਾ, ਚਾਹ ਤਾਂ ਮੈਂ ਪੀ ਲੂੰਗੀ।
ਚਾਹ ਬਣਾ ਲਈ ਮੈਂ। ਹੋਰ ਮੈਂ ਤਾਂ ਮੇਰੀ ਭੈਣ ਨੂੰ ਫੋਨ ਕਰਕੇ ਹਟੀ ਆਂ ਬੇਬੇ, ਮੈਨੂੰ ਕਹਿਤਾ ਵੀ ਸਾਤੋਂ ਆਇਆ ਨਹੀਂ ਜਾਂਦਾ, ਮੇਰੀ ਬੇਬੇ ਦੇ ਸੱਟ ਵੱਜੀ, ਡਿੱਗ ਪਈ।
ਹਾਏ ਹਾਏ, ਚੱਲ ਕੋਈ ਨਾ, ਫੋਨ ਕਾਹਨੂੰ ਕਰਨਾ ਸੀ ਤੂੰ, ਵੀ ਆਇਆ ਨੀ ਜਾਂਦਾ, ਰੋਟੀਆਂ ਪਕਾ ਕੇ ਧਰ ਜਾਂਦੇ, ਵਗ ਜਾਂਦੇ, ਮੈਂ ਬਹਿ ਜਾਂਦੀ ਆਪੇ।
ਨਹੀਂ ਬੇਬੇ, ਕੱਲੀ ਜਾਣੀ ਨੂੰ ਛੱਡ ਕੇ ਰਾਤ ਬਰਾਤੇ ਤੇਰਾ ਜ਼ਿਆਦਾ ਦੁਖਣ ਲੱਗ ਜੇ, ਅਸੀਂ ਨਹੀਂ ਜਾਂਦੇ।
ਹਾਏ ਹਾਏ,
ਕੋਈ ਗੱਲ ਨਹੀਂ, ਫੇਰ ਪਤਾ ਲਿਆਵਾਂਗੇ, ਐ ਕੁਛ ਨਹੀਂ ਹੁੰਦਾ ਉਹਨੂੰ, ਦਵਾਈ ਲੈਣ ਜਾਣਾ ਗਾ।
ਚੱਲ ਲੈ ਆਂਦੀ, ਤੂੰ ਆਂਦੀ ਸੀ ਦਵਾਈ ਲੈਣ ਜਾਣਾ ਉਹਨਾਂ ਨੇ, ਬੰਦੇ ਦਾ ਕੋਈ ਪਤਾ ਨਹੀਂ ਹੁੰਦਾ ਸਾਸਾਂ ਗਰਾਸਾਂ ਦਾ, ਚੱਲ ਪਤਾ ਲਿਆਉਂਦੀ, ਕਿੱਡੀ ਕੁ ਗੱਲ ਸੀ, ਵਗ ਜਾਂਦੀ, ਰੋਟੀ ਪਕਾ ਕੇ ਧਰ ਜਾਂਦੇ, ਧਾਰ ਕੱਢ ਜਾਂਦੇ।
ਨਹੀਂ ਬੇਬੇ, ਰਾਤ ਨੂੰ ਤੇਰਾ ਦੁਖਣ ਲੱਗ, ਰਾਤ ਨੂੰ ਤੇਰੇ ਕੋਲ ਕੌਣ ਆਊ ਬਗਾਨਾ? ਤਾਈਆਂ ਚਾਚੀਆਂ ਆਖਣਗੀਆਂ ਸੱਸ ਨੂੰ ਤਾਂ ਸਿੱਟ ਕੇ ਉੱਡ ਗਈ ਤੇ ਗਾਂ ਭੈਣ ਦੀ ਸੱਸ ਦਾ ਪਤਾ ਲੈਣ ਵਗ ਗਈ, ਤੈਨੂੰ ਪਤਾ ਨਹੀਂ।
ਚੱਲ ਗੱਲ ਸਹੀ ਹੈ, ਗੱਲ ਸਹੀ ਹੈ ਪੁੱਤ, ਚੱਲ ਹਾਈ ਨਿੱਕ ਵੀ ਸਿਆਣਪ ਵਰਤੀ ਤੈਂ, ਸਹੀ ਹੈ ਗੱਲ ਪੁੱਤ, ਕੋਈ ਨਾ, ਚੱਲ ਮੈਨੂੰ ਆਰਾਮ ਆ ਜਾਊ ਇੱਕ ਦੋ ਦਿਨਾਂ ਚ, ਅਗਲੇ ਵਾਰ ਐਤਵਾਰ ਜਾਈ ਪੁੱਤ, ਕੋਈ ਨਾ।
ਹਾਂ ਹਾਂ, ਚੱਲ ਬੇਬੇ ਚਾਹ ਪੀ ਲੈ ਲੈ। ਨਾ ਕੋਈ ਨਹੀਂ ਬੇਬੇ, ਮੈਂ ਤਾਂ ਵਿੱਚ ਦੀ ਕੱਢ ਕੇ ਟਾਈਮ ਅਸੀਂ ਫੇਰ ਜਾ ਆਵਾਂਗੇ। ਤੇ ਲੈ ਹਾਂ, ਆ ਚਾਹ ਫੜ ਲੈ ਲੈ।
ਹਾਂ, ਛੁੱਟੀ ਛਾਟੀ ਲੈ ਲਈ ਕਦੇ ਇੱਕ ਦਿਨ ਦੀ। ਹਾਏ ਹਾਏ,
ਬੇਬੇ ਗੋਲੀਆਂ ਪਾਣੀ ਲਿਆ ਕੇ ਦੇਵਾਂ, ਗੋਲੀਆਂ ਲੈਣੀਆਂ?
ਫੇਰ ਲਾਉਂਗੀ, ਚਾਹ ਪੀ ਲਾਂ ਹਜੇ ਮੈਂ, ਕੋਈ ਨਾ ਫੇਰ ਲੈ ਲੂੰ।
ਹਾਂ ਚੱਲ ਚਾਹ ਪੀ ਲੈ ਚੰਗਾ। ਉਹ ਲੈ ਇੱਧਰ ਨੂੰ ਵਗ ਗਿਆ, ਉਹ ਵੀ ਪੀ ਲੈਂਦਾ ਚਾਹ ਹੁਣ।
ਹਾਏ ਹਾਏ, ਹੋਰ ਆ ਜਾਊਗਾ, ਪੀ ਲੂ ਗੁਰਲਾਲ ਵੀ ਚਾਹ। ਮੈਂ ਤੇ ਨਾ ਏਡਾ ਭੋਲਾ ਗਾ, ਕਹਿੰਦਾ ਮੇਰਾ ਪੁੱਤ ਵੀ ਆਏ ਨੀ, ਮੈਂ ਡਾਕਟਰ ਨੂੰ ਸੱਦ ਲਿਆ ਮੈਂ ਸ਼ਹੀਦ ਨੇ, ਤੂੰ ਤਾਂ ਮੈਨੂੰ ਭੱਜ ਕੇ ਪਾਣੀ ਫੜਾਈ ਤੇ ਮੇਰਾ ਪੁੱਤ ਤਾਂ ਡਾਕਟਰ ਬੰਨੀ ਵਗ ਗਿਆ। ਉੱਥੇ ਆਈ ਨੀ ਆਖਿਆ ਡਾਕਟਰ ਨੂੰ ਵੀ ਭਾਈ ਮੇਰੀ ਮਾਂ ਦਾ ਤਾਂ ਹੱਥ ਦੁਖਦਾ, ਪਤਾ ਨੀ ਪੈਰ ਦੁਖਦਾ, ਮੈਂ ਤਾਂ ਤੇਰਾ ਮੰਜੇ ਤੇ ਬਾਹ ਕੇ ਆ ਗਿਆ, ਤੂੰ ਮੇਰੇ ਨਾਲ ਵਗ ਚੱਲ। ਦੇਖ ਲੈ ਤੇ ਇੱਥੋਂ ਬਾਅਦ ਕਿੰਨੇ ਚਿਰ ਬਾਅਦ ਆਇਆਗਾ। ਮੈਂ ਤਾਂ ਚੀਸ ਇੰਨੀ ਹਜੇ ਵੀ ਪਈ ਜਾਂਦੀ, ਮੈਂ ਤਾਂ ਮੋਢੇ 'ਚ ਵੀ ਚੀਸ ਪੈਂਦੀ ਹੈ ਨਾਲ।
ਬੇਬੇ ਐਂ ਕਰਾਂਗੇ, ਤੈਨੂੰ ਮਾਨਸਾ ਲੈ ਚੱਲਦੇ, ਸੇਕੇ ਸੁੱਕੇ ਲਵਾ ਲਿਆਵਾਂਗੇ ਉੱਥੇ।
ਨਾ ਸੇ ਕਹਿੰਦਾ ਆਪਣੇ ਪੈਸੇ ਲੱਗਣਗੇ ਪੁੱਤ, ਕਹਿੰਦੇ ਮੈਂ ਇੱਥੋਂ ਪੈਸੇ ਬਾਹਰ ਲਾਏ ਨਹੀਂ ਜਾਂਦੇ। ਆ ਪੱਟੀ ਬੰਨ ਲਈ, ਉਹ ਟੂਪ ਜੀ ਜਿਹੜੀ ਤੂੰ ਮਲਦੀ ਹੁੰਦੀ ਉੱਥੇ ਬੈਠ ਕੇ ਪੈਸੇ ਚੱਕ ਕੇ ਮੈਂ ਉਹ ਵੀ ਮਲ ਲਈ, ਹੁਣ ਠੀਕ ਹੋ ਜੂ ਹੌਲੀ ਹੌਲੀ।
ਬੇਬੇ ਪੈਸਿਆਂ ਦੀ ਕੀ ਗੱਲ ਐ, ਪੈਸੇ ਕੀ ਨਾਲ ਜਾਣਗੇ ਦੱਸ? ਉਹੀ ਗੱਲ, ਜੇ ਤੇਰੇ ਹੱਥ 'ਚ ਫਰਕ ਪੈ ਗਿਆ ਆਪਾਂ ਨੂੰ ਕੰਮ ਦਾ ਔਖਾ ਹੋ ਜੂ, ਮੇਰਾ ਡਿਊਟੀ ਦਾ ਕੰਮ ਐ, ਤੈਨੂੰ ਦਵਾਈ ਦਵਾ ਲਿਆਉਣੇ ਆ।
ਕੋਈ ਨਾ ਕੋਈ ਨਾ, ਕੰਮ ਤਾਂ ਹੋ ਜੂਗਾ, ਆਪੇ ਕਰ ਲਿਆ ਕਰੂੰਗੀ ਮੈਂ। ਕਿਹਾ ਹਾਂ ਦੋ ਦਿਨਾਂ 'ਚ ਮੇਰਾ ਹੱਥ ਠੀਕ ਹੋ ਜੂ, ਨਾ ਮੈਂ ਕੰਮ ਕਰ ਲੂੰ ਨਾ ਅਗਲੇ 12 ਐਤਵਾਰ ਪੁੱਤ ਕੋਈ ਨਾ ਤੂੰ ਤੇਰੀ ਭੈਣ ਦੀ ਸੱਸ ਦਾ ਪਤਾ ਲਿਆ ਹੀ। ਕਹਿੰਦੇ ਐਵੇਂ ਨੀ ਕਹਿੰਦੇ ਆਪਾਂ ਨੂੰ ਸਰਦਾਂ ਦਾ, ਕਿਹੜੀਆਂ ਸਕੀਰੀਆਂ ਹੁੰਦੀਆਂ ਆਪਣੇ, ਜਾਂ ਬੁੜੀਆਂ ਦੇ ਪੇਕੇ ਹੁੰਦੇ ਆ, ਜਾਂ ਸਹੁਰੇ ਹੁੰਦੇ ਆ, ਜਾਂ ਭੈਣਾਂ ਹੁੰਦੀਆਂ।
ਭੈਣ ਬਣਾਈਆਂ ਨਾ ਸਕੀਰੀਆਂ ਜਾਂ ਨਣਦ ਨਾ ਹੁੰਦੀ ਹੈ, ਬਾਹਲੀ ਦੂਰ ਤਾਂ ਆਪਾਂ ਤੋਂ ਲੰਬਾ ਵਰਤਿਆ ਨਹੀਂ ਜਾਂਦਾ ਪੁੱਤ।
ਹਾਂ। ਹੋਰ ਬੇਬੇ ਇਦੋਂ ਨੂੰ ਤਾਂ ਜੇ ਮੈਂ ਇਹ ਕਰ ਲਾਂਦੀ, ਮੈਂ ਤੈਨੂੰ ਇਹੀ ਕਹਿ ਦਾਂਦੀ ਵੀ ਬੇਬੇ ਚੱਲ ਤੂੰ ਜਾ ਅੱਜ, ਤੂੰ ਵਗ ਜਾਂਦੀ ਆ, ਤੇਰੇ ਸੱਟ ਕਾਹਨੂੰ ਵੱਜਦੀ।
ਫਿਰ ਖਬਰ ਪੁੱਤ ਨਾ ਵੱਜਦੀ ਕਲਪਨਾ, ਪਰ ਇਹ ਆਏ ਐ ਪਤਾ ਲੈਣ ਵਗ ਜਾਂਦੀ ਤਾਂ ਵੀ, ਨਾ ਜਾਂਦੀ ਤਾਂ ਵੀ।
ਹਾਂ
ਕੁਦਰਤੀ ਇੱਥੇ ਬਚਤ ਰਹਿ ਗਈ, ਇੱਥੇ ਕਹਿੰਦੇ ਜੇ ਨਹੀਂ ਗਈ ਇੱਥੇ ਸੱਟ ਵੱਜ ਗਈ ਤਾਂ ਤੁਹਾਨੂੰ ਐ ਹੋਗਾ ਬੇਬੇ ਡਿੱਗ ਪਈ ਚੱਕਰ ਆ ਕੇ।
ਹੋਰ
ਕੁਦਰਤੀ ਜੇ ਮੇਰੇ ਉੱਥੇ ਸੱਟ ਵੱਜਦੀ, ਤੁਸੀਂ ਐ ਕਹਿ ਦਿੰਦੇ ਫਿਰ ਵੀ ਬੇਬੇ ਨੇ ਕੰਮ ਦੀ ਮਾਰੀ ਉੱਥੇ ਵਗ ਗਈ, ਪਤਾ ਨੀ ਉੱਥੇ ਲੜ ਲੁੜ ਪਏ, ਪਤਾ ਨੀ ਕੀ ਗੱਲ ਹੋ ਗਈ ਜਿਹੜੀ ਸੱਟ ਖਾ ਕੇ ਆ ਗਈ। ਚੱਲ ਪੁੱਤ ਬਚਤ ਰਹਿ ਗਈ ਆਪਣੀ ਦੋਨੇ ਘਰਾਂ ਦੀ।
ਹੋ ਤਾਂ ਜਾਂਦਾ। ਚੱਲ ਠੀਕ ਹੈ ਬੇਬੇ, ਹੋ ਤਾਂ ਜਾਂਦਾ ਹੈ ਵੀ ਲੈ ਨਾਨਕੀ ਜਾ ਕੇ ਕਿਵੇਂ ਸੱਟ ਵੱਜੀ, ਸੱਟ ਦਾ ਨੇ ਕਿਹੜਾ ਪਤਾ ਲੱਗਦਾ, ਸੱਟ ਤਾਂ ਮਿੰਟ ਚ ਵੱਜਦੀ ਹੈਗੀ।
ਹਾਂ ਪਤਾ, ਹਾਂ ਨਾ ਨਾ ਕੋਈ ਪਤਾ ਨੀ,
ਚੱਲ ਕੋਈ ਨੀ ਬੇਬੇ, ਦੋ ਛੁੱਟੀਆਂ, ਮੈਨੂੰ ਤੂੰ ਟੈਨਸ਼ਨ ਨਾ ਲੈ। ਚਾਹ ਪੀ ਲਾ, ਮੈਂ ਮਾੜੀ ਸਬਜ਼ੀ ਦੇਖ ਕੇ ਆਉਣੀ ਆ।
ਕੋਈ ਨਾ ਕੋਈ ਨਾ ਦੇਖ ਪੁੱਤ। ਲੈ ਮੈਨੂੰ ਟੈਨਸ਼ਨ ਕਾਹਦੀ ਹੈਗੀ, ਜੇ ਮੇਰੇ ਸੱਟ ਵੱਜੂ ਫਿਰ ਮੈਨੂੰ ਟੈਨਸ਼ਨ ਹੋਊਗੀ। ਮੈਂ ਤਾਂ ਤੈਨੂੰ ਕਹਿੰਦੇ ਰੋਕ ਕੇ ਰੱਖਿਆਗਾ, ਤੂੰ ਰੁਕਦੀ ਨਹੀਂ ਸੀ, ਤੂੰ ਕਹਿੰਦੀ ਮੈਂ ਜਾਣਾ ਹੀ ਜਾਣਾ ਹੈ। ਹੁਣ ਕਹਿੰਦੇ ਮੈਂ ਆਪਦੇ ਮੂੰਹ ਨਾਲ ਕਹਿੰਦੀ ਹਾਂ ਤੈਨੂੰ ਵਗ ਜਾ, ਹੁਣ ਤੂੰ ਜਾਂਦੀ ਨਹੀਂ। ਮੈਨੂੰ ਕਹਿੰਦੇ ਕੁਛ ਨਹੀਂ ਦੁਖਦਾ ਦੁਖਦਾ, ਇਹ ਤਾਂ ਮੈਂ ਮੁੰਡੇ ਦਾ ਕਰਕੇ ਪੱਟੀ ਬੰਨ ਲਈ, ਸੋਨੂੰ ਦੋਨਾਂ ਨੂੰ ਕੀ ਪਤਾ ਹੈਗਾ ਵੀ ਸੱਟ ਵੱਜੀ ਹੈ ਕਿ ਨਾ। ਮੈਂ ਤਾਂ ਮੇਰੇ ਪੁੱਤ ਦੀ ਮਾਰੇ ਨੇ ਨਹੀਂ ਦੱਸਿਆ, ਨਹੀਂ ਮੈਂ ਮੇਰੇ ਪੁੱਤ ਨੂੰ ਦੱਸ ਦਿੰਦੀ ਮੇਰੇ ਸੱਟ ਘੱਟ ਹੈਗੀ, ਕੋਈ ਸੱਟ ਨਹੀਂ ਵੱਜੀ ਪੁੱਤ, ਪੱਟੀ ਨਹੀਂ ਆਰਾਮ ਆ ਜਾਊਗਾ। ਹਜੇ ਤੂੰ ਕਹਿੰਦੀ ਮਾਨਸਾ ਲੈ ਜਾਂਦੇ ਆ, ਮਾਨਸਾ ਤਾਂ ਮੈਂ ਤਾਂ ਜਾਵਾਂ ਜੇ ਮੇਰੇ ਸੱਟ ਵੱਜੀ ਹੋਵੇ। ਜਿਵੇਂ ਚਲਾਕੀਆਂ ਤੂੰ ਖੇਡੀ ਜਾਂਦੀ ਉਵੇਂ ਮੈਂ ਖੇਡੀ ਜਾਂਦੀ ਆਂਗੀ, ਮੈਂ ਕਿਹੜਾ ਤੇਰੇ ਨਾਲ ਘੱਟ ਆ। ਕੋਈ ਨਾ ਕਰ ਕੰਮ ਦੋ ਦਿਨ, ਮੰਜੇ ਤੇ ਬੈਠੀ ਨੂੰ ਚਾਹ ਮਿਲੂ, ਮੰਜੇ ਤੇ ਬੈਠੀ ਨੂੰ ਰੋਟੀ ਮਿਲੂ, ਨਾ ਮੈਂ ਲੀੜੇ ਧੋਵਾਂ ਨਾ ਮੈਂ ਪੋਚਾ ਲਾਵਾਂ, ਆਪੇ ਕੰਮ ਕਰੇਂਗੀ ਦੋ ਦਿਨ।
ਲੈ ਸਬਜ਼ੀ ਜੀ ਤਾਂ ਧਰਿਆ ਹੀ, ਕੀ ਕਰਾਂ, ਭਾਂਡਿਆਂ ਦਾ ਢੇਰ ਲੱਗਿਆ ਪਿਆ, ਇੰਨੇ ਭਾਂਡੇ ਮਾਂਜਣ ਵਾਲੇ ਪਏ ਹੈਗੇ। ਇੱਕ ਤਾਂ ਪਹਿਲਾਂ ਥੱਕੀ ਆਈ ਸੀ, ਉੱਤੋਂ ਸਾਰੇ ਘਰ ਦੇ ਕੰਮ ਹੋ ਗਏ। ਲੈ ਬੇਬੇ ਵੀ ਵਿਚਾਰੀ ਕੀ ਕਰੇ, ਉਹੀ ਗੱਲ ਆ ਪਈ ਐ, ਲੈ ਗੋਲੀਆਂ ਲੈ ਕੇ ਡਿੱਗੀ। ਕਿੱਥੇ ਚੰਗੀ ਭਲੀ ਸਾਰਾ ਕੰਮ ਕਰਦੀ ਹੁੰਦੀ ਮੇਰੇ ਆਉਂਦੀ ਨੂੰ, ਹੁਣ ਆ ਪਈ ਐ ਲੈ ਗੋਲੀਆਂ ਲਈ ਮੁੱਦੇ ਮੂੰਹ। ਕੀ ਕਰੇ ਜੇ ਹੁਣ ਦਰਦ ਹੁੰਦਾ ਫੇਰ ਹੀ ਪਈ ਆਉਂ, ਤਾਂ ਇਹ ਮਿੰਟ ਨਹੀਂ ਸੀ ਟਿਕਦੀ ਤੇ ਸਾਰਾ ਕੰਮ ਕਰਦੀ ਸੀ। ਮੈਂ ਹੀ ਪੁੱਠੇ ਕੰਮ ਕਰਿਆ ਜਿੰਨੇ ਕਰੇ। ਐ ਦੂਰੋਂ ਤਾਂ ਮੈਂ ਹੀ ਨਾ ਕਹਿੰਦੀ ਮਾਂ ਦੀ ਭੈਣ ਕੋਲੇ ਜਾ ਕੇ ਆਉਣੀ ਆ, ਭੈਣ ਕੋਲੇ ਮੈਂ ਤਾਂ ਬੇਬੇ ਤਾਂ ਸੁੱਤੀ ਪਈ, ਇਹਨੂੰ ਕਿਹੜਾ ਸੁਣਦਾ ਵਿਚਾਰੀ ਨੂੰ। ਮੈਂ ਤਾਂ ਕੰਮ ਦੀ ਮਾਰੀ ਜਾਂਦੀ ਸੀ, ਕੰਮ ਤੋਂ ਟਲ ਕੇ ਜਾਂਦੀ ਸੀ ਵੀ ਮੈਨੂੰ ਕੰਮ ਕਰਨੇ ਪੈਣਗੇ, ਦੋ ਤਿੰਨ ਛੁੱਟੀਆਂ ਆ ਗਈਆਂ, ਬੇਬੇ ਦੋ ਤਿੰਨ ਦਿਨ ਨਾ ਕਹਿ ਦੇ ਲਾਉਣ ਨੂੰ, ਤੇ ਵੀ ਚੱਲ ਬੇਬੇ ਇੱਕ ਦਿਨ ਲਾ ਆਊਗੀ ਤੇ ਮੈਂ ਕਹਿ ਦੂੰਗੀ ਅਸੀਂ ਇੱਕ ਦਿਨ ਅਸੀਂ ਜਾਏ ਨੇ, ਇੱਕ ਦਿਨ ਬੇਬੇ ਜਾਏ ਆਊ। ਕਿਹੜੀ ਮੇਰੀ ਭੈਣ ਦੀ ਸੱਸ ਬਿਮਾਰ ਸੀ, ਮੈਂ ਤਾਂ ਉਹੀ ਜਾਂਦੀ ਸੀ। ਲਓ ਵੀ ਆ ਰਿਹਾ ਹਰਾ ਲੈ ਕੇ, ਉਹਦੇ ਨਾਲ ਕਰਦੀ ਆ ਗੱਲ ਵੀ ਬੇਬੇ ਨੂੰ ਭੇਜ ਹੀ ਦਿੰਦੇ ਆ। ਉਹ ਲਾ ਲਿਆ ਹਰਾ।
ਉਹ ਹਰਾ ਤੂੰ ਕਿਹੜਾ ਲਹਾਉਣੀ ਐ, ਮਸਾਂ ਲਾਹਿਆ ਹਰਾ, ਪਹਿਲਾਂ ਮਸਾਂ ਵੱਢ ਕੇ ਲਿਆਉਣਾ ਫਿਰ ਹੁਣ ਇੱਧਰ ਕਿੱਧਰ ਲਈ ਫਿਰਦਾਂਗਾ?
ਇੱਧਰ ਕਿੱਧਰ ਲਈ ਫਿਰਦਾ ਹੁਣ ਇਹਨੂੰ?
ਤੈਨੂੰ ਤਾਂ ਆਪਦੀਆਂ ਗੱਲਾਂ ਦੀ ਆਪਦੇ ਕੰਮਾਂ ਦੀ, ਮੇਰੇ ਕੰਮਾਂ ਦੀ ਤੈਨੂੰ ਕੋਈ ਨਹੀਂ।
ਉਹ ਮੈਨੂੰ ਆਪਦੇ ਕੰਮਾਂ ਦੀ ਕੀ, ਮੈਂ ਤਾਂ ਸਾਰਾ ਕੰਮ ਕਰਿਆ ਕਿ ਮੈਂ ਤਾਂ ਆਪ ਥੱਕੀ ਪਈ ਆਂ, ਮੈਂ ਹਰੇ ਕਿੱਥੋਂ ਲਾਣਾ, ਮੈਂ ਤਾਂ ਘਰ ਦੇ ਕੰਮ ਮਸਾਂ ਨਿਬੇੜੇ ਆਪਦੇ।
ਨਾ ਮੇਰੀ ਗੱਲ ਸੁਣ ਲੈ, ਹੁਣ ਸੌਖੀ ਐ?
ਹਾਂ,
ਮੇਰੀ ਮਾਂ ਆਪ ਤਾਂ ਆਪਦੇ ਪੇਕੇ ਆਰਾਮ ਨਾਲ ਜਾਈ, ਤੇ ਮੇਰੀ ਮਾਂ ਦੇ ਨੇ ਪੇਕੇ, ਉਹਨੇ ਨਹੀਂ ਜਾਣਾ ਸੀਗਾ, ਉਹਨੂੰ ਦੇਖ ਲੈ ਤੂੰ ਜਾਣ ਨਹੀਂ ਦਿੱਤਾ, ਉਸੇ ਕਪਟ ਚ ਵਿਚਾਰੀ ਨੇ ਸੱਟ ਖਾ ਲਈ ਉਹਨੇ।
ਸੌਖੀ ਕਿੱਥੇ ਆ?
ਤੇ ਹੁਣ ਵੀ ਸਾਰੇ ਕੰਮ ਕਰੇਂਗੀ? ਕੰਮਾਂ ਤੋਂ ਡਰਦੀ ਸੀ ਤੂੰ, ਕੰਮਾਂ ਤੋਂ।
ਕਰੀ ਤਾਂ ਜਾਂਦੀ ਆ ਹੁਣ ਜਦੋਂ ਦੀ ਆਈਆਂ ਉਦੋਂ ਦੀ ਤਾਂ ਕਰੀ ਜਾਂਦੀ ਆ। ਚੱਲ ਮੈਂ ਤਾਂ ਮੰਨ ਲਾ ਕੰਮਾਂ ਤੋਂ ਡਰਦੀ ਸੀ, ਜਮਾ ਡਰਦੀ ਸੀ। ਤੇਰੇ ਕੋਲੇ ਕਿਹੜਾ ਲੁੱਕ ਮੈਂ ਦੱਸਦਾ ਨਹੀਂ ਆ। ਮੈਂ ਤਾਂ ਕੰਮਾਂ ਤੋਂ ਡਰਦੀ ਮਾਰੀ ਭੈਣ ਕੋਲੇ ਜਾਂਦੀ ਸੀ, ਮੈਂ ਰਾਤ ਲਾਇਆ ਉਹਨੇ, ਤੜਕੇ ਆ ਜਾਂਗੇ, ਇੱਕ ਰਾਤ ਬੇਬੇ ਲਾਇਆ ਆਊਗੀ। ਮੈਂ ਜੇ ਦੋ ਤਿੰਨ ਦਿਨ ਜਾ ਕੇ ਬੇਗੀ ਮੈਨੂੰ ਕੰਮ ਦਾ ਔਖਾ ਹੋ ਜੂ।
ਤੈਨੂੰ ਡਰ ਤਾਂ ਨਹੀਂ ਹੈਗਾ?
ਡਰ ਕਾਹਦਾ?
ਗੱਲਾਂ ਕਰਦੀ ਐ, ਕੰਮ ਤੋਂ ਕਰਦੀ ਸੀ, ਕੰਮਾਂ ਤੋਂ ਡਰਦੀ, ਹੁਣ ਕਰੀ ਜਾ ਕੰਮ। ਪਤਾ ਨਹੀਂ ਬੇਬੇ ਨੂੰ ਕਹਿ ਕੇ ਨਹੀਂ ਰਾਜੀ ਹੋਣੇ। ਦੇਖ ਲੈ ਕਿੰਨੀ ਸੱਟ ਹੈ ਉਹਦੇ।
ਚੱਲ ਸੱਟ ਤਾਂ ਉਹ ਮੈਂ ਤਾਂ ਐਂ ਕਹਿੰਦੀ ਸੀ ਵੀ ਹੁਣ ਸੱਟ ਤਾਂ ਵੱਜਣ ਵਾਲੀ ਵੱਜੀ ਬੇਬੇ ਦੇ, ਬੇਬੇ ਨੂੰ ਫਿਰ ਨਾਨਕੀ ਨਾ ਭੇਜ ਦਈਏ, ਨਹੀਂ ਤਾਂ ਮਾਮੇ ਦਾ ਪਤਾ ਲਿਆਊਗੀ ਤੇ ਨਾਲੇ ਦੋ ਦਿਨਾਂ ਚ ਆਰਾਮ ਆ ਜਾਊਗਾ, ਆਉਂਦੀ ਆਉਂਦੀ ਮਾਨਸਾ ਦਿਖਾਇਓਗੀ।
ਹਾਂ, ਹੁਣ ਕਰੀ ਜਾ ਕੰਮ ਸਾਰੇ। ਸ਼ਾਬਾਸ਼ ਏ ਤੇਰੇ, ਸ਼ਾਬਾਸ਼ ਏ, ਇਹ ਤੇਰੀ ਗੱਲ ਵਧੀਆ। ਉਹ ਸਕੀਮਾਂ ਤਾਂ ਤੂੰ ਵਧੀਆ ਲਾਉਣ ਜਾਣਦੀ ਐ। ਉਹ ਮੇਰਾ ਮਾਮਾ ਕੀ ਕਹੂਗਾ ਵੀ ਦੇਖ ਲੈ, ਨਹੀਂ ਤਾਂ ਮੇਰੀ ਭੈਣ ਦੇ ਸੱਟ ਮਾਰੀ ਇਹਨਾਂ ਨੇ, ਨਾਲੇ ਸਾਡੇ ਕੋਲੇ ਭੇਜਤੀ। ਉਹ ਚੰਗੀਆਂ ਗੱਲਾਂ ਕਰਿਆ ਕਰ, ਚੰਗੀ ਸੋਚ ਕਰ, ਮਾੜੀ ਮੋਟੀ ਪੜ੍ਹੀ ਲਿਖੀ ਐ।
ਉਹ ਮਾਰਨ ਨੂੰ ਸੱਟ ਆਪਾਂ ਕੀ ਧੱਕਾ ਦੇ ਕੇ ਸਿੱਟੀ, ਆਪੇ ਡਿੱਗੀ, ਆਪਦੇ ਭਾਰ ਨਾਲ ਸੱਟ ਵੱਜੀ ਉਹਨੂੰ।
ਓਏ ਅਗਲਾ ਨਹੀਂ ਸਮਝਦਾ ਇਸ ਗੱਲ ਨੂੰ। ਅਗਲਾ ਤਾਂ ਕਹੂਗਾ ਵੀ ਜਾਣ ਕੇ ਛੱਡ ਗਏ ਸਾਡੇ ਕੋਲੇ।
ਉਹ ਦਵਾਈ ਦਵਾ ਕੇ ਛੱਡ ਆਵਾਂਗੇ, ਬੇਬੇ ਜਾਂਦੀ ਜਾਂਦੀ ਮਾਨਸਾ ਦਿਖਾ ਜੂ ਹੱਥ। ਬੇਬੇ ਨੂੰ ਕਹਿਤਾ ਮੈਂ ਪੰਕਜ ਦੇ ਦਿਖਾ ਦੀ, ਮੈਂ ਕਿਹਾ ਜਾਂਦੀ ਜਾਂਦੀ ਦਿਖਾ ਲੂਗੀ।
ਮੈਂ ਤੇਰੀਆਂ ਗੱਲਾਂ ਸਮਝਦਾ, ਤੇਰੀਆਂ ਗੱਲਾਂ ਨੂੰ ਮੈਂ।
ਐਂ ਕਰ, ਤੂੰ ਬੇਬੇ ਨਾਲ ਗੱਲ ਕਰਕੇ ਦੇਖ ਵੀ ਜੇ ਬੇਬੇ ਨੇ ਜਾਣਾ ਤਾਂ ਬੇਬੇ ਨੂੰ ਭੇਜ ਦੇ।
ਉਹ ਮੈਂ ਕਿਹੜੇ ਮੂੰਹ ਗੱਲ ਕਰੂੰ ਬੇਬੇ ਨਾਲ, ਕਿਵੇਂ ਪੁੱਛਾਂ ਮੈਂ?
ਮੈਂ ਪੁੱਛ ਲੈਣੀ ਆ, ਮੂੰਹ ਦਾ ਕੀ ਆ, ਜਿਹੜਾ ਮੂੰਹ ਲੱਗਿਆ ਸੀ ਨਹੀਂ ਪੁੱਛਣਾ।
ਉਹ ਤੇਰੀਆਂ ਚਾਲਾਂ ਮੈਂ ਸਾਰੀਆਂ ਜਾਣਦਾ। ਵੀ ਨਹੀਂ ਤਾਂ ਮੈਨੂੰ ਬੇਬੇ ਨੂੰ ਸਾਂਭਣਾ ਪਊਗਾ, ਨਾਲੇ ਪਕਾਉਣੀਆਂ ਪੈਣੀਆਂ ਰੋਟੀਆਂ।
ਉਹ ਸਾਂਭਣ ਨੂੰ ਬੇਬੇ ਦੇ ਹੱਥ ਤੇ ਸੱਟ ਵੱਜੀ ਆ, ਬੇਬੇ ਦੀ ਕੋਈ ਲੱਤ ਨਹੀਂ ਟੁੱਟੀ ਸਾਂਭਣ ਨੂੰ।
ਸਾਂਭਣ ਤੋਂ ਡਰਦੀ ਐ ਤੂੰ। ਐਂ ਕਰ, ਮੇਰੀ ਮਾਂ ਦੀ ਲੱਤ ਵੀ ਤੋੜ ਦੇ। ਆ ਚੱਕ ਕਹੀ, ਉਹ ਤਾਂ ਮੇਰੀ ਮਾਂ ਦਾ ਗਲ ਹੀ ਵੱਢ ਦੇ ਤੂੰ, ਰੋਜ਼ ਰੋਜ਼ ਨਾ ਨਿਮੇੜ ਦੇ, ਉਹਦਾ ਫਾਹਾ ਵੱਢ ਦੇ ਤੂੰ।
ਬੂ ਮੈਂ ਮਰ ਜਾਣੀ ਨੀ, ਕਿਵੇਂ ਕਮਲ ਮਾਰਦਾ। ਪਹਿਲਾਂ ਤਾਂ ਤੂੰ ਮੇਰੇ ਪਿੱਛੇ ਪਿਆ ਸੀ, ਹੁਣ ਤੂੰ ਕਹਿੰਦਾ ਬੇਬੇ ਦਾ ਗਲ ਵੱਢ ਦੇ। ਮੈਂ ਬੇਬੇ ਦਾ ਗਲ ਕਿਉਂ ਵੱਢੂੰਗੀ? ਮੈਂ ਪੁੱਛ ਲੈਣੀ ਆ ਬੇਬੇ ਨੂੰ, ਨਾ ਪੁੱਛ। ਤੂੰ ਤਾਂ ਰੱਖਣ ਜਾਣਦਾ ਕੱਲਾ, ਹੋਰ ਤਾਂ ਤੈਨੂੰ ਕੁਛ ਨਹੀਂ ਆਉਂਦਾ।
ਹਾਂ, ਮੈਨੂੰ ਉਹ ਤੇਰੇ ਵਾਂਗੂ ਚਲਾਕੀਆਂ ਨਹੀਂ ਨਾ ਆਉਂਦੀਆਂ, ਚਲਾਕੀਆਂ ਤਾਂ ਤੈਨੂੰ ਹੀ ਆਉਂਦੀਆਂ ਨੇ, ਮੈਂ ਤਾਂ ਭੋਲਾ ਭਾਲਾ।
ਹੋਰ ਚਲਾਕੀਆਂ ਆਉਂਦੀਆਂ ਮੈਨੂੰ। ਮੈਨੂੰ ਤਾਂ ਐਸੀ ਚੱਲ ਮਿਲ ਆਵਾਂਗੇ, ਮੈਂ ਕਿਹਾ ਜਾ ਕੇ ਇੱਕ ਦਿਨ ਲਾ ਆਵਾਂਗੇ।
ਕਰਦੀ ਸੀ ਚਲਾਕੀਆਂ।
ਮੈਂ ਕਰਦੀ ਆ ਬੇਬੇ ਨਾਲ ਗੱਲ, ਵਿੱਚ ਨਾ ਡੰਗ ਅੜਾਈ। ਮੈਂ ਤੈਨੂੰ ਦੱਸਾਂ, ਜੇ ਬੇਬੇ ਜਾਣਾ ਚਾਹੁੰਦੀ ਹੋਈ ਨਾ, ਮੈਂ ਭੇਜੂ ਬੇਬੇ ਨੂੰ।
ਉਹ ਤੂੰ ਐਂ ਕਰ, ਬੇਬੇ ਜੇ ਨਾ ਵੀ ਮੰਨਿਆ, ਧੱਕੇ ਮਾਰ ਕੇ ਗੇਟੋਂ ਬਾਹਰ ਕੱਢ ਦੀ ਉਹਨੂੰ।
ਆ ਮੈਂ ਧੱਕੇ ਮਾਰਨ ਦੀ ਗੱਲ ਕਰੀ, ਉਹੀ ਗੱਲ ਵਧਾਈ ਜਾਂਦਾ ਮੈਨੂੰ ਗੱਲ ਤੋਂ। ਮੈਂ ਕਰਦੀ ਆ ਗੱਲ ਜਾ ਕੇ।
ਮੈਂ ਤਾਂ ਐਵੇਂ ਹੀ ਗੱਲ ਵਧਾਉਣਾ। ਦੇਖ ਲੈ ਕੀ ਚਾਲਾਂ ਚੱਲਦੀ ਐ, ਕੀ ਲੱਛਣ ਕਰਦੀ ਐ। ਇਹ ਸਾਰਿਆਂ ਨੂੰ ਜ਼ਿਆਦਾ ਹੁਸ਼ਿਆਰ ਐ, ਮੇਰੀ ਮਾਂ ਨੂੰ ਹੁਣ ਘਰੋਂ ਹੀ ਕੱਢਣਾ ਚਾਹੁੰਦੀ ਐ। ਕੋਈ ਨਹੀਂ, ਕੋਈ ਨਹੀਂ, ਇਹ ਤੇਰੀਆਂ ਚਾਲਾਂ ਪਹਿਲਾਂ ਹੀ ਚੱਲ ਗਈਆਂ, ਹੁਣ ਨਹੀਂ ਚੱਲ ਸਕਦੀਆਂ। ਮੈਂ ਬੇਬੇ ਨੂੰ ਸਾਰੀਆਂ ਗੱਲਾਂ ਦੱਸੂ ਤੇਰੀਆਂ ਕਰਤੂਤਾਂ। Wakhri soch channel ਤੇ ਜਿਨ੍ਹਾਂ ਵੀਰਾਂ ਤੇ ਭੈਣਾਂ ਨੇ ਸਾਨੂੰ ਸੋਹਣੇ ਸੋਹਣੇ ਕਮੈਂਟ ਕੀਤੇ ਐ, ਅਸੀਂ ਨਾਮ ਬੋਲਣ ਜਾ ਰਹੇ ਹਾਂ। ਬਲਵਿੰਦਰ ਸਿੰਘ ਚਾਨਾ, ਵੀਰਪਾਲ ਕੌਰ ਚਾਨਾ, ਰਾਮਗੜੀਆ ਰਤੀਆ ਹਰਿਆਣਾ, ਪ੍ਰੇਮ ਸਿੰਘ, ਦਰਸ਼ਨ ਸਿੰਘ ਨਵੀਂ ਮੰਡੀ ਘੜਸਾਣਾ ਰਾਜਸਥਾਨ, ਰਵਿੰਦਰ ਕੌਰ ਘੜਸਾਣਾ ਮੰਡੀ, ਬਲਜਿੰਦਰ ਸਿੰਘ, ਅਮਰ ਸਿੰਘ ਪਟਿਆਲਾ, ਜਸਜੀਤ ਸ਼ਰਮਾ ਸੇਖਾ ਬਰਨਾਲਾ, ਬੌਬੀ ਰਾਜਾ ਹਾਂਗਕਾਂਗ, ਅੰਗਰੇਜ਼ ਸਿੰਘ, ਬਲਵੰਤ ਸਿੰਘ ਸ਼ੇਰਗਿੱਲ ਸਿੱਧਵਾਂ ਬੇਟ ਲੁਧਿਆਣਾ, ਅਨੀਤਾ ਰਾਣੀ, ਜਰਨੈਲ ਸਿੰਘ ਫੌਜੀ ਭਿੱਖੀ ਵਾਲੇ, ਕਿਰਪਾਲ ਕੌਰ ਖਰੌੜ ਮੋਹਾੜੀ, ਸ਼ਿੰਦਰ ਕੌਰ, ਹੈਪੀ ਜੋਸ਼ੀ, ਮਨਪ੍ਰੀਤ ਸਿੰਘ, ਨਛੱਤਰ ਭਸੌੜੀਆ ਭਸੌੜ ਵਾਲੇ, ਅਰਮਾਨ ਸਿੰਘ USA, Chamkaur Singh Kharar ਪਿੰਡ ਚੜੈਲਾ ਜ਼ਿਲ੍ਹਾ ਪਟਿਆਲਾ, ਡਾਕਟਰ ਰਣਜੀਤ ਸਿੰਘ ਖੰਗੂੜਾ ਲਤਾਲਾ ਲੁਧਿਆਣਾ, ਕੈਲਗਰੀ ਕੈਨੇਡਾ, ਕਰਮਜੀਤ ਕੌਰ ਨਰਸੀ ਰਾਮ ਬਠਿੰਡਾ, ਮਨਪ੍ਰੀਤ ਕੌਰ ਪੂਣੀਆਂ ਬਠਿੰਡਾ, ਕੁਲਵਿੰਦਰ ਕੌਰ ਨਾਗਰਾ, ਕਮਲੇਸ਼ ਪਠੇਲਾ ਸ੍ਰੀ ਮੁਕਤਸਰ ਸਾਹਿਬ ਜੀ, ਊਸ਼ਾ ਸ਼ਰਮਾ ਦਿੱਲੀ, ਅਮਨ ਗੁਰੂ, ਲਛਮਣ ਟੇਲਰ, ਵਿੱਕੀ ਚੀਮਾ, ਪੱਪੂ ਸਿੰਘ, ਗੁਰਵਿੰਦਰ ਸਿੰਘ ਕੁਲਾਰ ਪਿੰਡ ਮਿੱਡੂ ਖੇੜਾ ਸ੍ਰੀ ਮੁਕਤਸਰ ਸਾਹਿਬ ਜੀ, ਹਰਮਨਦੀਪ ਕੌਰ, ਅਨਮੋਲ ਸਿੰਘ, ਸੰਦੀਪ ਗਿੱਲ ਗੜਸਾਣਾ ਮੰਡੀ, ਹਰਦੇਵ ਸਿੰਘ ਸੰਧੂ, ਸੰਸਾਰ ਸਿੰਘ ਫੌਜੀ, ਆਇਸ਼ਾ ਭੁੱਲਰ, ਅਮੈਸ਼ਾ ਭੁੱਲਰ, ਜੁਗਰਾਜ ਭੁੱਲਰ, ਕੁਲਦੀਪ ਜੋਸ਼ੀ, ਸੀਪਾ ਗਿੱਲ, ਹਰਪ੍ਰੀਤ ਸ਼ਰਮਾ, ਕਰਮਜੀਤ ਕੌਰ ਸੰਗਤਪੁਰਾ ਮੋਗਾ, ਸਿੱਧੂ ਸਟੂਡੀਓ ਮਾਖਾ। ਜਿਨ੍ਹਾਂ ਵੀਰਾਂ ਤੇ ਭੈਣਾਂ ਨੇ ਸਾਨੂੰ ਸੋਹਣੇ ਸੋਹਣੇ ਕਮੈਂਟ ਕੀਤੇ ਐ, ਕਮੈਂਟ ਕਰਨ ਲਈ ਬਹੁਤ ਬਹੁਤ ਧੰਨਵਾਦ। ਜਿਨ੍ਹਾਂ ਵੀਰਾਂ ਤੇ ਭੈਣਾਂ ਦੇ ਨਾਮ ਬੋਲਣ ਬੰਨਿਓ ਰਹਿ ਗਏ, ਅਸੀਂ ਦੂਸਰੀ ਵੀਡੀਓ ਦੇ ਵਿੱਚ ਜ਼ਰੂਰ ਬੋਲਾਂਗੇ। ਸਾਨੂੰ ਕਮੈਂਟ ਕਰਨ ਲਈ, ਸਾਨੂੰ ਸੁਝਾਅ ਦੇਣ ਲਈ, ਸਾਡੀ ਸਪੋਰਟ ਕਰਨ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।